ਕੋਈ ਜੈਬਰਾ ਕ੍ਰਾਸਿੰਗ ਨਹੀਂ ਹੈਗੀ ਇੱਥੇ। ਅਸੀਂ ਯੂਰਪ ਰਹਿ ਕੇ ਆਇਆ ਨਾ, ਇੱਕ ਮਹੀਨਾ ਇੰਗਲੈਂਡ ਰਹਿ ਕੇ ਆਇਆ, ਆਦਤ ਜੀ ਪੈ ਗਈ ਤੇ ਇੱਥੇ ਸਿੱਧਾ ਹੀ ਚੱਲਦਾ ਕਿ ਨਾ ਭਰੋਸਾ ਨਾ ਕਰਿਓ, ਪਹਿਲਾਂ ਪੁੱਛ ਲਿਆ ਕਰਿਓ। ਤੇ ਮਾਰਕੀਟ ਹੁੰਦੇ ਹੋਏ ਫਿਰ ਅਸੀਂ ਜਾਣਾ ਹੈਗਾ ਸਾਡੇ ਹੋਟਲ ਨੂੰ, ਤੇ ਹੋਟਲ ਜਾ ਕੇ ਚੈੱਕ ਇਨ ਕਰਾਂਗੇ। ਤੇ ਨਾਲ ਮੈਨੂੰ ਬਹੁਤ ਪਸੰਦ ਆ ਇਹ। Hello, how are you? Fine. ਤੇ ਅਰਬ ਦੀ ਡਿਸ਼ ਹੈ, ਇੰਡੀਆ ਯਾ ਹਿੰਦੁਸਤਾਨ, ਹਿੰਦੂ ਹਿੰਦੂ ਕਹਿੰਦੇ ਨੇ ਇਹ। ਤੇ ਮੇਰੇ ਪਸੰਦੀਦਾ ਡਿਸ਼ ਚੁੱਕ ਹੈ। Thank you, ਸ਼ੁਕਰਾਨ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਤੇ ਈਜਿਪਟ ਦੀ ਰਾਜਧਾਨੀ ਕਾਇਰੋ ਤੋਂ। ਅੱਜ ਇੱਥੇ ਸਾਡਾ ਪਹਿਲਾ ਦਿਨ ਹੈ ਤੇ ਅਸੀਂ ਰਾਤ ਇੱਥੇ ਪਹੁੰਚ ਗਏ ਸੀਗੇ ਤੇ ਡਾਊਨਟਾਊਨ ਦੇ ਵਿੱਚ ਅਸੀਂ ਆਪਣਾ ਇੱਕ ਹੋਟਲ ਲਿਆ ਸੀਗਾ, ਟਿਕਾਣਾ ਕੀਤਾ ਸੀਗਾ। ਤੇ ਅੱਜ ਅਸੀਂ ਐਕਸਪਲੋਰ ਕਰਨਾ ਹੈ ਤੇ ਇੱਥੋਂ ਦਾ ਆਲਾ ਦੁਆਲਾ। ਤੇ ਪਹਿਲਾ ਦਿਨ ਹੋਣ ਕਰਕੇ ਅਜੇ ਕੁਝ ਵੀ ਕਰੰਸੀ ਨਹੀਂ ਹੈਗੀ, ਸਿਮ ਕਾਰਡ ਨਹੀਂ ਹੈਗਾ ਕਿਤੇ, ਉਸ ਤੋਂ ਪਹਿਲਾਂ ਤਾਂ ਆ ਜਾ ਵੀ ਨਹੀਂ ਸਕਦੇ। ਤੇ ਆਪਣਾ ਹੋਟਲ ਕੋਈ ਵਧੀਆ ਜਿਹਾ ਸ਼ਾਮ ਨੂੰ ਹੋਟਲ 'ਚ ਚੈੱਕ ਇਨ ਕਰਨਾ ਹੈਗਾ ਅਸੀਂ। ਤੇ ਫਿਲਹਾਲ ਪੂਰਾ ਦਿਨ ਆਪਣੇ ਕੋਲ। ਤੇ ਇੱਥੇ ਬਾਰੇ ਅਸੀਂ ਬਹੁਤ ਸੁਣਿਆ ਸੀਗਾ, ਜਿਹੜੀ ਇਹ ਮਤਲਬ ਕੈਪੀਟਲ ਹੈ ਤੇ ਇਹਦੇ ਵਿੱਚ ਬਹੁਤ ਸਾਰੇ ਇਹਨੂੰ ਸਕੈਮਰ, ਸਿਟੀ ਆਫ ਸਕੈਮਰਸ ਕਿਹਾ ਜਾਂਦਾ ਹੈਗਾ,
ਹੂੰ। ਮਤਲਬ ਓਦਾਂ ਨੀ ਜਿਵੇਂ ਸਨੈਚਿੰਗ ਸਨੂਚਿੰਗ ਵਾਲਾ ਕੁਛ ਨੀ ਹੈਗਾ, ਜਸਟ ਆਪਦੇ ਝਾਂਸੇ ਚ ਜਿਹਨੂੰ ਕਹਿ ਸਕਦੇ ਆ ਫਸਾ ਲੈਂਦੇ ਆ।
ਹਾਂਜੀ, ਹੂੰ, ਜਿਹਨੂੰ ਕਹਿੰਦੇ ਵਰਗਲਾ ਲੈਂਦੇ ਆ।
ਹੂੰ।
ਸੋ ਕਿਹੋ ਜਿਹਾ ਰਹਿੰਦਾ ਦਿਨ ਤੇ ਕਿਹੋ ਜਿਹਾ ਸਾਡਾ ਐਕਸਪੀਰੀਅੰਸ ਰਹਿੰਦਾ, ਉਹ ਅਸੀਂ ਅੱਜ ਦੇਖਦੇ ਹਾਂ। ਅਪ੍ਰੈਲ ਦਾ ਮਹੀਨਾ ਚੱਲ ਰਿਹਾ ਤੇ ਅੱਧ ਕੁ ਅਪ੍ਰੈਲ ਹੈ ਤੇ ਬਾਕੀ ਗਰਮੀ ਕਾਫੀ ਜ਼ਿਆਦਾ ਲੱਗ ਰਹੀ ਹੈ ਯਾਰ ਇੱਥੇ। ਮੌਸਮ ਇੰਡੀਆ ਨਾਲ ਦੀ ਕਹਿ ਸਕਦੇ ਹੋ ਤੁਸੀਂ, ਇੰਡੀਆ ਤੋਂ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਕਿਉਂਕਿ ਡੈਜ਼ਰਟ ਹੈ ਸਾਰਾ। ਤੇ ਇਜਿਪਟ ਬਾਰੇ ਵੀ ਗੱਲਾਂ ਕਰਾਂਗੇ, ਇਹ ਕੰਟਰੀ ਬਾਰੇ। ਤੇ ਸਾਨੂੰ ਐ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਸਿਮ ਕਾਰਡ ਬਾਏ ਕਰ ਲਈਏ। ਸਾਨੂੰ ਆਹ ਖੁਸ਼ੀ ਵੋਡਾਫੋਨ ਦੀ ਸ਼ਾਪ ਹੈਗੀ ਹੈ, ਟਰਾਈ ਕਰੀਏ।
ਆ ਨੀ।
ਤੇ ਸਾਨੂੰ ਕਿਸੇ ਨੇ ਕਿਹਾ ਸੀਗਾ ਕਿ ਵੋਡਾਫੋਨ ਦਾ ਜਿਹੜਾ ਸਿਮ ਆ ਉਹ ਸਭ ਤੋਂ ਵਧੀਆ ਇੱਥੇ।
ਹਾਂ।
ਉਹ ਤਾਂ ਆਪ ਹੀ ਆਵਾਜ਼ੀ ਮਾਰ ਆਵਾਜ਼ਾਂ ਮਾਰੀ।
ਉਹਦਾ ਨੈਟਵਰਕ ਇੱਥੇ ਇੰਨਾ ਸਹੀ ਨਹੀਂ ਹੈਗਾ ਹਨਾ।
ਹਾਂਜੀ, ਵੋਡਾਫੋਨ ਦਾ ਸਿਮ ਲਈਏ ਤੇ ਫਿਰ ਕਰਦੇ ਹਾਂ ਗੱਲਬਾਤ। ਸਾਨੂੰ ਨਾ ਇੱਥੇ ਇੱਕ ਕੁੜੀ ਮਿਲੀ ਤੇ ਉਹਨੇ ਸਾਨੂੰ ਅਵੇਅਰ ਕੀਤਾ, ਜਿਹੜੀ ਗੱਲ ਕਰਕੇ ਮਤਲਬ ਸਿਟੀ ਆਫ ਸਕੈਮਰਸ ਕਿਹਾ ਜਾਂਦਾ ਇਹਨੂੰ, ਉਹਦਾ ਸਾਨੂੰ ਇੱਥੋਂ ਹੀ ਪਹਿਲੇ ਪਹਿਲੇ ਦਿਨ ਹੀ ਪਤਾ ਲੱਗ ਗਿਆ। ਮਤਲਬ ਪਹਿਲੀ ਸ਼ਾਪ 'ਚ ਹਜੇ ਅਸੀਂ ਗਏ ਹਾਂ ਤੇ ਸਾਨੂੰ ਕਹਿੰਦਾ ਇੱਕ ਹਜ਼ਾਰ ਪਾਉਂਡ ਲਊਂਗਾ ਤੇ ਤੁਹਾਡੇ ਤੋਂ ਇੱਕ ਹਜ਼ਾਰ ਪਾਉਂਡ ਦਾ, ਇੱਥੇ ਪਾਉਂਡ ਚੱਲਦਾ ਇਜਿਪਟ ਦੇ ਵਿੱਚ, ਤੁਹਾਨੂੰ ਕਰੰਸੀ ਵੀ ਮੈਂ ਅੱਗੇ ਜਾ ਕੇ ਸ਼ੋਅ ਕਰਦਾ, ਤੇ ਇਜਿਪਸ਼ੀਅਨ ਪਾਉਂਡ ਬੋਲ ਦਿੰਦੇ ਆ ਇਹਨੂੰ।
ਇਜਿਪਸ਼ੀਅਨ ਪਾਉਂਡ।
ਤੇ ਜਿਵੇਂ ਇੰਗਲੈਂਡ ਦੇ ਵਿੱਚ ਬ੍ਰਿਟਿਸ਼ ਪਾਉਂਡ ਆ ਉਹ ਤਾਂ।
ਹੂੰ।
ਤੇ ਕਹਿੰਦਾ ਵੀ ਪਹਿਲਾਂ ਕਹਿੰਦਾ ਪੰਜ ਜੀ ਬੀ ਤੋਂ ਸ਼ੁਰੂ ਹੋਇਆ, ਹਜ਼ਾਰ ਪਾਉਂਡ ਦਾ ਪੰਜ ਜੀ ਬੀ, ਤੇ ਫਿਰ ਦਸ ਜੀ ਬੀ, ਫਿਰ ਵੀਹ ਜੀ ਬੀ, ਫਿਰ ਤੀਹ ਜੀ ਬੀ। ਤੇ ਜਦੋਂ ਇੰਨਾ ਵਧ ਗਿਆ ਸਾਨੂੰ ਥੋੜ੍ਹਾ ਡਾਊਟ ਹੋਇਆ, ਸੀ ਲੈਣ ਲੱਗੇ ਸੀ ਤਾਂ ਵੀ ਵੀ ਤੀਹ ਜੀ ਬੀ ਬਹੁਤ ਹੈ।
ਅਸੀਂ ਤਾਂ ਲੈਣ ਲੱਗੇ ਸੀ।
ਸਾਨੂੰ ਫਿਰ ਕੁੜੀ ਨੇ ਗਾਈਡ ਕੀਤਾ, ਕਹਿੰਦੀ ਵੀ ਇੱਥੋਂ ਨਹੀਂ ਲੈਣਾ ਤੁਸੀਂ, ਇਹ ਸਿਮ ਬੰਦ ਹੋ ਜੂ। ਕਹਿੰਦੇ ਤੁਹਾਡੇ ਤੋਂ ਇਹਨੇ ਸਾਢੇ ਛੇ ਸੌ ਪਾਉਂਡ ਮੰਗਦਾ ਸੀਗਾ ਵੀ ਲੁੱਟ ਲੈਣਾ ਹੈਗਾ, ਵੀ ਤੁਸੀਂ ਜਾਓ ਸਟੋਰ ਤੇ, ਲੋਕਲ ਸ਼ਾਪ ਹੈ, ਇੱਥੋਂ ਨਾ ਬਾਏ ਕਰੋ। ਹੁਣ ਅਸੀਂ ਜਿਹੜਾ ਮੇਨ ਸਟੋਰ ਹੈ ਇਹਨਾਂ ਦਾ ਉਹ ਲੱਭਦੇ ਹਾਂ। ਇਹ ਆ ਗਏ ਮੇਨ ਰੋਡ ਤੇ, ਤੇ ਇਹੋ ਜਿਹੀ ਇੱਥੇ ਟਰਾਂਸਪੋਰਟ ਚੱਲਦੀ ਹੈ। ਤੇ ਆ ਟੈਕਸੀ, ਇਹਨਾਂ ਨੂੰ ਪੁੱਛਦੇ ਹਾਂ ਜੇ ਅਲ ਮਨੀਬ ਜਾਂਦਾ।
Almanib.
ਅਲ ਮਨੀਬ ਪੁੱਛ ਲਓ ਇਹਨੂੰ ਵੀ ਖੁਸ਼ੀ ਕਿੰਨੇ ਪੈਸੇ ਲਊਗਾ ਇਹ, ਕਿਤੇ ਬਾਅਦ ਚੋਂ ਕਹਦੇ ਪੰਜ ਸੌ pound.
ਹਾਂ, thank you thank you very much. Uh, can you ask uh, how much for the?
Hello, how are you? Fine.
Uh-huh. Mm-hmm. Okay, thank you.
ਜਿੱਥੇ ਨਾ ਇੱਥੇ ਸਕੈਮਰ ਜਿਹਾ ਤੇ ਉੱਥੇ ਵਿੱਚ ਲੋਕ ਬਹੁਤ ਸਾਰੇ ਚੰਗੇ ਵੀ ਆ। ਤੇ ਆ ਬਾਈ ਹੁਣ ਸਾਡੀ ਮਦਦ ਕਰ ਰਿਹਾ। ਜਿਹੜੀ ਗੱਡੀ ਅਸੀਂ ਲਈ ਸੀਗੀ ਉਹ ਵੀ ਸਾਨੂੰ ਬਦਲਣੀ ਪੈ ਗਈ ਤੇ ਇਹ ਦੂਜੇ ਜਾਲ 'ਚ ਫਸ ਗਈ ਸੀ ਅੱਜ ਤਾਜੇ ਤਾਜੀ। ਡੇਢ ਸੌ ਪਾਉਂਡ ਮੰਗਦਾ ਸੀ ਇੱਥੇ ਦੇ, ਤੇ ਫਿਰ ਆ ਬਾਈ ਨੇ ਸਾਨੂੰ ਚੜਾਇਆ, ਇਹਦੇ ਨਾਲ ਲੱਗੇ ਪੰਜ ਪਾਉਂਡ। ਪੰਜ ਪਾਉਂਡ ਦਾ ਸਫ਼ਰ ਸੀਗਾ ਤੇ ਡੇਢ ਸੌ ਮੰਗ ਰਹੇ ਸੀ। ਤੁਸੀਂ ਦੇਖੋ, ਦੇਖਣ ਨੂੰ ਨਾ ਯਾਰ ਸਾਰਾ ਇੰਡੀਆ ਲੱਗ ਰਿਹਾ, ਬਿਲਕੁਲ ਵੀ ਫਰਕ ਨਹੀਂ ਹੈਗਾ। ਉਹੀ ਟੀ ਟੀ, ਉਹੀ ਪਾਂ ਪਾਂ, ਉਵੇਂ ਦੁਕਾਨਾਂ, ਸਾਰਾ ਕੁਝ ਇੰਡੀਆ ਵਾਲੀ ਹਿਸਾਬ ਕਿਤਾਬ ਹੈਗਾ। ਇਹ ਦੇਖੋ ਕੇਲਿਆਂ ਦੀਆਂ ਰੇਹੜੀਆਂ, ਸਟ੍ਰਾਬੇਰੀ ਵੀ ਵਿਕੀ ਜਾਂਦੀ ਹੈ, ਸਸਤੀ ਹੈ ਸਟ੍ਰਾਬੇਰੀ ਹਾਂਜੀ ਇੱਥੇ।
ਸਸਤੀਆਂ ਨੇ ਇੱਥੇ ਸਟ੍ਰਾਬੇਰੀ।
ਤੇ ਗਰਮੀ ਥੋੜ੍ਹੀ ਜਿਹੀ ਹੈਗੀ ਹੈ, ਟੈਂਪਰੇਚਰ ਤੀਹ ਪਲੱਸ ਹੈ, ਬੱਤੀ ਤੇਤੀ ਟੈਂਪਰੇਚਰ ਹੈਗਾ। ਸਵੇਰ ਦੇ ਨਾਲੇ ਗਿਆਰਾਂ ਕੁ ਵਜੇ ਹੋਏ ਆ। ਹੁਣ ਅਸੀਂ ਜਾ ਰਹੇ ਹਾਂ ਅਲ ਮਨੀਬ ਮੈਟਰੋ ਸਟੇਸ਼ਨ ਤੇ, ਉੱਥੋਂ ਮੈਟਰੋ ਲਵਾਂਗੇ। ਮੈਟਰੋ ਲੈ ਕੇ ਇੱਥੇ ਇੱਕ ਤਹਿਰੀਰ ਸਕੁਅਰ ਹੈ ਤੇ ਉੱਥੇ ਕਹਿੰਦੇ ਵੀ ਆਫਿਸ ਬਣੇ ਹੋਏ ਆ ਸਾਰੇ ਸਿਮ ਕਾਰਡ ਦੇ, ਤੇ ਉੱਥੇ ਜਾਣਾ ਹੈਗਾ, ਉੱਥੋਂ ਸਿਮ ਬਾਏ ਕਰਨਾ, ਇੱਕ ਐਮਬੈਸੀ ਵੀ ਜਾਣਾ, ਇੱਕ ਵੀਜ਼ੇ ਦਾ ਵੀ ਪਤਾ ਕਰਨਾ ਇੱਥੋਂ ਸਾਰਾ ਕੁਛ। ਇਜਿਪਟ ਯਾਰ ਨਾ ਦੇਖਣ ਨੂੰ ਕੰਜਸਟਡ ਬਹੁਤ ਲੱਗ ਰਿਹਾ ਮੈਨੂੰ ਥੋੜ੍ਹਾ ਥੋੜ੍ਹਾ। ਉਹ ਇਮਾਰਤਾਂ ਦੇਖੋ ਕਿਵੇਂ ਕਿਵੇਂ, ਜਿਵੇਂ ਆਪਣੇ ਦਿੱਲੀ ਮੁੰਬਈ 'ਚ ਹੈ ਸਾਰਾ ਕੁਛ, ਉਹ ਇਹੋ ਜਿਹੀ ਕੁਛ ਹੈ। ਲੋਕਲ ਲੋਕ ਆ ਨਾ ਜਿਹੜੇ ਦੇਖਣ ਨੂੰ ਬਹੁਤ ਵਧੀਆ ਲੱਗ ਰਹੇ ਆ, ਮਦਦਗਾਰ ਬਹੁਤ ਨੇ। ਤੇ ਜਿਹੜੀ ਥੋੜ੍ਹੀ ਬਹੁਤੀ ਸਕੈਮ ਵਾਲੀ ਗੱਲ ਆ ਉਹ ਤਾਂ ਸਾਰੇ ਕਿਤੇ ਚੱਲਦਾ ਯਾਰ। ਤੇ ਟੈਕਸੀ ਵਾਲੇ ਹੁੰਦੇ ਨੇ ਜਾਂ ਹੋਟਲਸ ਵਾਲੇ ਜਾਂ ਥੋੜ੍ਹਾ ਬਹੁਤਾ ਇਹ ਚੱਲਦਾ ਹੀ ਰਹਿੰਦਾ ਇਹ ਸਾਰੀਆਂ ਚੀਜ਼ਾਂ ਦਾ ਸਾਰੇ ਕੰਟਰੀ 'ਚ। ਇੱਥੇ ਆਏ ਇੱਥੇ ਬਹੁਤ ਥੋੜ੍ਹਾ ਜ਼ਿਆਦਾ ਚੱਲਦਾ। ਇਹ ਅਸੀਂ ਪਹੁੰਚ ਗਏ ਹਾਂ ਅਲ ਮਨੀਬ ਮੈਟਰੋ ਸਟੇਸ਼ਨ 'ਤੇ, ਤੇ ਇੱਥੋਂ ਟਿਕਟ ਲੈਣੀ ਅਸੀਂ ਅਲ ਸਦਾਤ, ਨਾਮ ਕੁਛ ਇਹੋ ਜਿਹੇ ਆ। ਅਲ ਮਨੀਬ ਤੋਂ ਅਲ ਸਦਾਤ ਜਾਣਾ ਤੇ ਫਿਰ ਉਹ ਸਾਨੂੰ ਉਤਾਰੂਗੀ ਤਹਿਰੀਰ ਸਕੁਅਰ ਦੇ ਨੇੜੇ। ਅੰਦਰ ਦਾ ਬਾਈ ਦੇਖੋ ਬੁਰਾ ਹਾਲ ਹੈ, ਇੰਨੀ ਭੀੜ ਯਾਰ ਮੈਟਰੋ 'ਚ। ਇਜਿਪਟ 'ਚ ਵੀ ਮੈਨੂੰ ਲੱਗਦਾ ਪਾਪੂਲੇਸ਼ਨ ਕਾਫੀ ਜ਼ਿਆਦਾ ਹੈਗੀ। ਇਹ ਟਿਕਟ ਹੈਗੀ ਇੱਥੋਂ ਦੀ ਮੈਟਰੋ ਦੀ, ਦੇਖੋ ਇੱਕ ਡਿਫਰੈਂਟ ਤਰ੍ਹਾਂ ਦੀ ਹੈ, ਕਿਹੋ ਜਿਹੀ ਟਿਕਟ ਮਿਲੀ ਹੈ, ਇਹੋ ਜਿਹੀਆਂ ਟਿਕਟਾਂ ਚੱਲਦੀਆਂ। ਤੇ ਹੁਣ ਅਸੀਂ ਅੰਦਰ ਇੱਥੇ ਦੇਖਿਆ, ਇੱਥੇ ਆਫਿਸ ਵੀ ਬਣਿਆ ਹੋਇਆ ਇਤਿਸਲਾਤ ਦਾ, ਤੇ ਸਿਮ ਕਾਰਡ ਇੱਥੋਂ ਹੀ ਬਾਏ ਕਰਦੇ ਹਾਂ ਅਸੀਂ ਆਪਣਾ। ਇੱਥੇ ਇਹਨਾਂ ਨੇ ਸਿਮ ਕਾਰਡ ਲਾਇਆ ਸ਼ਾਇਦ ਦੋ ਸੌ ਵੀਹ ਦਾ, ਮੈਨੂੰ ਸਮਝ ਨਹੀਂ ਆ ਰਹੀ ਕੀ ਲਿਖਿਆ ਇਤਿਸਲਾਤ। ਮੈਨੂੰ ਐਂ ਲੱਗਦਾ ਵੀ ਆਫਿਸ 'ਚ ਹੁਣ ਅਸੀਂ, ਇਹ ਅਫੀਸ਼ੀਅਲ ਆਫਿਸ ਹੈ ਤੇ ਉੱਥੇ ਨਾਲ ਤਾਂ ਸਾਨੂੰ ਸਸਤੀ ਮਿਲੂਗਾ, ਦੋ ਸੌ ਤੀਹ ਲਾਇਆ ਤੇ ਉਹ ਮੰਗਦਾ ਸੀਗਾ ਛੇ ਸੌ ਪਾਉਂਡ, ਤਿੱਗਣੇ ਤਿੰਨ ਗੁਣਾ ਵੱਧ ਪੈਸੇ ਮੰਗ ਰਿਹਾ ਸੀਗਾ। ਇਹੋ ਜਿਹੇ ਆਫਿਸ ਬਣੇ ਹੋਏ ਆ, ਨਿੱਕਾ ਜਿਹਾ ਆਫਿਸ ਹੈਗਾ ਬਿਲਕੁਲ।
ਤੇ ਤੁਹਾਨੂੰ ਵੀ ਸਾਰਿਆਂ ਨੂੰ ਸਾਡੇ ਵੱਲੋਂ ਇਹੀ ਸਲਾਹ ਹੈ ਕਿ ਜਦੋਂ ਤੁਸੀਂ ਸਿਮ ਲੈਣਾ ਈਜਿਪਟ ਆ ਕੇ, ਤਾਂ ਜਿਹੜੇ ਇਹਨਾਂ ਦੇ ਮੇਨ ਸੈਂਟਰ ਆ ਉੱਥੋਂ ਹੀ ਲਿਓ, ਕਿਉਂਕਿ ਜਿਹੜੇ ਉਹਨਾਂ ਦੇ ਸਿਮ ਆ, ਜਿਹੜੇ ਆਪਾਂ ਲੋਕਲ ਸ਼ਾਪਸ ਤੋਂ ਲੈ ਲੈਂਦੇ ਆ, ਉਹ ਕਹਿੰਦੇ ਵੀ ਘੰਟੇ ਬਾਅਦ ਜਾਂ ਦੋ ਤਿੰਨ ਦਿਨਾਂ ਬਾਅਦ ਉਹ ਬੰਦ ਹੋ ਜਾਂਦੇ ਨੇ, ਮਤਲਬ ਉਹਨਾਂ ਆਪਾਂ ਟਰਸਟ ਨਹੀਂ ਕਰ ਸਕਦੇ ਉੱਥੇ।
ਤੇ ਤਾਂ ਹੀ ਕਰਕੇ ਅਸੀਂ ਅਫੀਸ਼ੀਅਲ ਆਫਿਸ 'ਚ। ਇਹ ਇਹੋ ਜਿਹੀ ਮੈਟਰੋ ਹੈ ਜਿਹੜੀ ਇੱਥੇ ਚੱਲਦੀ ਹੈ। ਤੇ ਇਹ ਮਿਲ ਗਿਆ ਸਿਮ ਕਾਰਡ ਤੇ ਪਿਆ ਇੰਡੀਆ ਦੇ ਹਜ਼ਾਰ ਰੁਪਏ ਦਾ। ਹਜ਼ਾਰ ਰੁਪਏ 'ਚ ਸਾਨੂੰ ਮਿਲਿਆ ਮੇਰੇ ਖਿਆਲ 'ਚ ਕੋਈ ਤੀਹ ਜੀ ਬੀ ਤੀਹ ਜੀ ਬੀ ਡੇਟਾ। ਤੇ ਦੇਖਦੇ ਹਾਂ ਹੁਣ ਕਿੱਥੇ ਜੇ ਬਹਿਣਾ ਹੈਗਾ। ਲਓ ਜੀ, ਪਹੁੰਚ ਗਏ ਅਸੀਂ ਅੱਧੇ ਘੰਟੇ ਦੇ ਸਫ਼ਰ ਬਾਅਦ ਕੋਈ ਬਿਲਕੁਲ ਸ਼ਹਿਰ ਦੇ ਵਿਚਾਲੇ। ਤੇ ਈਜਿਪਟ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਦੱਸਦਾ। ਜਿਹੜਾ ਈਜਿਪਟ ਕੰਟਰੀ ਹੈ, ਵੈਸੇ ਇਹ ਅਫਰੀਕਾ 'ਚ ਹੀ ਪੈਂਦਾ, ਤੇ ਪਰ ਇਹਨਾਂ ਦੇ ਮੂੰਹ ਮਹਾਂਦਰੇ ਇਹਨਾਂ ਲੋਕਾਂ ਦੇ ਅਰਬ ਅਰਬ ਲੋਕਾਂ ਨਾਲ ਦੇ ਆ। ਤੇ ਇਹਦੇ ਜਿਹੜੇ ਗੁਆਂਢੀ ਦੇਸ਼ ਆ, ਇੱਕ ਪਾਸੇ ਇਹਦੇ ਲੱਗਦਾ ਉੱਪਰਲੇ ਪਾਸੇ ਮੈਡੀਟੇਰੀਅਨ ਸੀ, ਤੇ ਇੱਕ ਪਾਸੇ ਇਹਦੇ ਲੱਗਦਾ ਹੈਗਾ ਸੁਡਾਨ, ਤੇ ਇੱਕ ਪਾਸੇ ਸਾਊਦੀ ਅਰਬੀਆ, ਰੈੱਡ ਸੀ ਦੇ ਰੈੱਡ ਸੀ ਵੀ ਇਹਦੇ ਨਾਲ ਲੱਗਦਾ, ਰੈੱਡ ਸੀ ਦੇ ਪਰਲੇ ਪਾਸੇ, ਇੱਕ ਪਾਸੇ ਲੀਬੀਆ। ਤੇ ਲੀਬੀਆ, ਸੁਡਾਨ, ਮੈਡੀਟੇਰੀਅਨ ਸੀ ਤੇ ਰੈੱਡ ਸੀ, ਇਹਦੇ ਵਿਚਾਲੇ ਪੈਂਦਾ ਜਿਹੜਾ ਇਹ ਈਜਿਪਟ ਦੇਸ਼ ਹੈ। ਤੁਸੀਂ ਇਹਨੂੰ ਅਰੈਬਿਕ ਤੇ ਅਫਰੀਕਨ ਦੋਵਾਂ ਦਾ ਮਿਕਸ ਜਾਂ ਕਲਚਰ ਕਹਿ ਸਕਦੇ ਹੋ। ਪਾਣੀ ਦੀ ਬੋਤਲ ਲੈ ਲਈਏ ਤੇ ਕੁਝ ਖਾਣ ਪੀਣ ਨੂੰ ਲੈਣਾ ਹੈਗਾ।
How much?
ਈਜਿਪਟ ਆ ਨਾ, ਜਿੰਨਾ ਕੁ ਅਸੀਂ ਘੁੰਮ ਫਿਰ ਰਹੇ ਹਾਂ ਸਵੇਰ ਦੇ, ਸਸਤਾ ਬਹੁਤ ਲੱਗ ਰਿਹਾ ਸਾਨੂੰ ਤੇ ਬਹੁਤ ਜ਼ਿਆਦਾ ਸਸਤਾ ਦੇਸ਼ ਹੈ ਯਾਰ, ਟਰਕੀ ਨਾਲੋਂ ਵੀ ਸਸਤਾ ਹੈਗਾ।
Thank you. Two?
ਕਿਸੇ ਵੀ ਦੇਸ਼ 'ਚ ਨਾ ਜਾ ਕੇ ਜਦੋਂ ਦੇਖਣਾ ਹੁੰਦਾ ਤਾਂ ਉਹ ਸਭ ਪਾਣੀ ਤੋਂ ਹੀ ਪਤਾ ਲੱਗ ਜਾਂਦਾ ਕਿ ਕਿੰਨੇ ਦਾ ਤੇ ਦੇਸ਼ ਮਹਿੰਗਾ ਕਿ ਸਸਤਾ। ਪੰਜਾਂ ਦੀ ਦਿੱਤੀ ਆ ਇਹ, ਆਪਣੇ ਨਾਲ ਡਬਲ ਤੁਸੀਂ ਲਾ ਲਓ, ਦਸ ਦਸ ਰੁਪਏ ਦੀ ਪਈ ਹੈਗੀ ਤੇ ਦਸ ਰੁਪਏ ਦੀ ਪਾਣੀ ਦੀ ਬੋਤਲ ਮਿਲੀ ਹੈ ਅੱਧਾ ਲੀਟਰ, ਤੇ it means ਤੁਸੀਂ ਦੇਖ ਲਓ ਵਧੀਆ ਸਸਤਾ ਹੀ ਹੈਗਾ। ਬਹੁਤ ਸਸਤਾ ਕੰਟਰੀ ਮੰਨਿਆ ਜਾਂਦਾ ਜਿਹੜਾ ਈਜਿਪਟ ਹੈਗਾ। ਤੇ ਬਾਕੀ ਹੁਣ ਇੱਥੇ ਆਲੇ ਦੁਆਲੇ ਦੇਖਦੇ ਫਿਰਦੇ ਰਹਾਂਗੇ ਦਿਨਾਂ 'ਚ, ਨਾਲ ਨਾਲ ਹੋਰ ਐਕਸਪੀਰੀਅੰਸ ਹੁੰਦਾ ਰਹੂਗਾ ਕਿ ਕਿਵੇਂ ਦਾ ਮਾਹੌਲ ਹੈ ਇੱਥੇ। ਜਿਹੜੀ ਇੱਥੇ ਲੈਂਗੁਏਜ ਹੈ ਉਹ ਮੋਸਟਲੀ ਅਰੈਬਿਕ ਬੋਲਦੇ ਆ ਸਾਰੇ ਲੋਕ। ਮੈਂ ਸ਼ਾਇਦ ਇਹਨਾਂ ਦੀ ਇਜਿਪਸ਼ੀਅਨ ਦੀ ਆਪਣੀ ਵੀ ਕੋਈ ਲੈਂਗੁਏਜ ਹੋਵੇ, ਪਰ ਅਰਬੀ ਸਾਰਿਆਂ ਨੂੰ ਇੱਥੇ ਚੰਗੀ ਤਰ੍ਹਾਂ ਸਮਝ ਆਉਂਦੀ ਹੈ ਤੇ ਸਾਨੂੰ ਅਰਬੀ ਨਹੀਂ ਆਉਂਦੀ, ਤੇ ਅੰਗਰੇਜ਼ੀ ਕੋਈ ਕੋਈ ਬੋਲ ਲੈਂਦਾ। ਸਾਡੇ ਨਾਲ ਦੀ ਹਾਲ ਹੈ ਜਿਵੇਂ ਮੇਰਾ ਟੁੱਟੀ ਫੁੱਟੀ ਜਿਹੀ ਨਾਲ ਗੁਜ਼ਾਰਾ ਚਲਾਉਂਦੇ ਆ ਵੀ। ਕੋਈ ਜੈਬਰਾ ਕ੍ਰੋਸਿੰਗ ਨਹੀਂ ਹੈਗੀ ਇੱਥੇ। ਅਸੀਂ ਯੂਰਪ ਰਹਿ ਕੇ ਆਇਆ ਨਾ, ਇੱਕ ਮਹੀਨਾ ਇੰਗਲੈਂਡ ਰਹਿ ਕੇ ਆਇਆ, ਆਦਤ ਜੀ ਪੈ ਗਈ। ਤੇ ਇੱਥੇ ਸਿੱਧਾ ਹੀ ਚੱਲਦਾ, ਰਾਜ ਹੈ ਤੁਹਾਡਾ, ਜਦੋਂ ਜੀ ਕਰਦਾ ਲੰਘ ਜਾਓ। ਤੇ ਜਿਹੜੇ ਇੱਥੇ ਦੇ ਲੋਕ ਆ ਉਹਨਾਂ ਬਾਰੇ ਦੱਸੀਏ ਤੇ ਮੋਸਟਲੀ ਇਸਲਾਮਿਕ ਤੁਹਾਨੂੰ ਮਿਲਣਗੇ, ਇਸਲਾਮ ਰਿਲੀਜਨ ਹੈ ਇੱਥੇ। Hello, bye bye. ਤੇ ਪਰ ਕ੍ਰਿਸਚੀਅਨ ਵੀ ਆ, ਕੁਝ ਲੋਕ ਕ੍ਰਿਸਚੀਅਨ ਆ। ਤੇ ਰਮਜ਼ਾਨ,
ਨਹੀਂ, ਮੋਸਟ ਆਫ ਰਿਪਨ ਮੁਸਲਿਮ ਆ, ਮਤਲਬ ਵੀਹ ਪਰਸੈਂਟ ਕ੍ਰਿਸਚੀਅਨਿਟੀ ਆ।
ਹਾਂਜੀ, ਮੋਸਟ ਆਫ ਮੁਸਲਿਮ, ਥੋੜ੍ਹੇ ਜਿਹੇ ਕ੍ਰਿਸਚੀਅਨ ਹੈ, ਹਾਂਜੀ।
ਹੂੰ
ਤੇ ਬਾਕੀ ਰਮਜ਼ਾਨ ਦਾ ਮਹੀਨਾ ਇਹ, ਰਮਜ਼ਾਨ ਈਦ ਦੇ ਮਤਲਬ ਦਿਨ ਲੰਘ ਕੇ ਗਏ, ਹਾਂ, ਰੋਜ਼ੇ ਰੋਜ਼ੇ ਚੱਲੀ ਜਾਂਦੇ ਇਹਨਾਂ ਦੇ।
ਮਤਲਬ ਰੋਜ਼ੇ ਚੱਲ ਰਹੇ ਇਹਨਾਂ ਦੇ ਹਨਾ।
ਤੇ ਇਜਿਪਟ ਦਾ ਜਿਹੜਾ ਵੀਜ਼ਾ, ਥੋੜਾ ਜਿਹਾ ਤੁਹਾਨੂੰ ਉਹਦੇ ਬਾਰੇ ਦੱਸਦਾ ਕਿਉਂਕਿ ਬਹੁਤ ਸਾਰਾ ਕੰਪਲਿਕੇਟਡ ਹੈ। ਤੇ ਸਾਨੂੰ ਵੀ ਜਦੋਂ ਅਸੀਂ ਵੀਜ਼ਾ ਲਿਆ ਸੀ, ਵੈਸੇ ਅਸੀਂ ਇਹ ਲਿਆ ਸੀ ਦਿੱਲੀ ਤੋਂ, ਸਟਿੱਕਰ ਵੀਜ਼ਾ ਲਿਆ ਸੀਗਾ ਤੇ ਜਨਵਰੀ ਮਹੀਨੇ 'ਚ ਲਿਆ ਸੀ। ਇਹਦੇ ਲਈ ਸਪਾਂਸਰ ਚਾਹੀਦੀ ਹੁੰਦੀ ਹੈ ਸਟਿੱਕਰ ਵੀਜ਼ੇ ਲਈ। ਜੇ ਤੁਹਾਡੇ ਕੋਲੇ ਮਤਲਬ ਯੂਕੇ ਦਾ ਜਾਂ ਸ਼ੈਂਗਨ ਜਾਂ ਕੋਈ ਵੀ ਵੱਡਾ ਵੀਜ਼ੇ ਹੈਗੇ ਨੇ ਤੇ ਵੈਲਿਡ ਹੋਣਾ ਚਾਹੀਦਾ ਉਹ, ਤੇ ਫਿਰ ਤੁਹਾਨੂੰ ਵੀਜ਼ਾ ਔਨ ਅਰਾਈਵਲ ਵੀ ਮਿਲ ਜਾਂਦਾ।
ਵੈਲਿਡ ਹੋਣਾ ਚਾਹੀਦਾ।
ਪਰ ਜਨਵਰੀ 'ਚ ਸਾਡੇ ਕੋਲੇ ਜਿਹੜੇ ਸੀਗੇ ਵੀਜ਼ੇ ਉਦੋਂ ਹੈ ਨਹੀਂ ਸੀਗੇ ਅਜੇ, ਤੇ ਤਾਂ ਕਰਕੇ ਅਸੀਂ ਉਦੋਂ ਸਟਿੱਕਰ ਲੈ ਕੇ ਰੱਖ ਲਿਆ ਸੀਗਾ। ਪਰ ਅਸੀਂ ਆਏ ਹੁਣ ਨੱਬੇ ਦਿਨ ਦਾ ਵੀਜ਼ਾ ਹੁੰਦਾ ਹੈਗਾ ਤੇ ਸਾਡਾ ਵੀਜ਼ਾ ਮੈਨੂੰ ਲੱਗਦਾ ਮਸੀਂ ਤੇਰਾਂ ਚੌਦਾਂ ਦਿਨਾਂ ਦਾ ਹੁਣ ਬਚਦਾ ਹੈਗਾ।
ਕਿਉਂਕਿ ਜਦੋਂ ਵੀ ਆਪਾਂ ਕੋਈ ਟੂਰ ਸਟਾਰਟ ਕਰਨਾ ਹੁੰਦਾ, ਉਸ ਤੋਂ ਐਡਵਾਂਸ ਹੀ ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ ਹੀ ਉਹਦੀ ਤਿਆਰੀ ਚੱਲ ਪੈਂਦੀ ਆ।
ਹਾਂਜੀ
ਜਿਵੇਂ ਹੁਣ ਜਿਹੜੇ ਅਸੀਂ ਜੂਨ ਜੁਲਾਈ ਚ ਘੁੰਮਣੇ ਆ, ਤੇ ਉਹਦਾ ਅਸੀਂ ਪਹਿਲਾਂ ਹੀ ਵੀਜ਼ਾ ਅਪਲਾਈ ਕਰਨ ਲੱਗ ਗਏ।
ਹਾਂਜੀ, ਜਿਹੜਾ ਤੁਹਾਨੂੰ ਕਿਹਾ ਸੀ ਨਾ ਅਸੀਂ ਐਮਬੈਸੀ ਜਾਣਾ ਅੱਜ ਤੇ ਉਹ ਵੀਜ਼ੇ ਦਾ ਪਤਾ ਕਰਕੇ ਆਉਣਾ।
ਹੂੰ ਹਾਂਜੀ,
ਹਜੇ ਅਸੀਂ ਤੁਸੀਂ ਲਾਓ ਵੀ ਟਰੈਵਲ ਅਸੀਂ ਜੂਨ 'ਚ ਕਰਾਂਗੇ ਉੱਥੇ, ਪਰ ਇੰਨਾ ਟਾਈਮ ਪਹਿਲਾਂ ਤੁਹਾਨੂੰ ਐਡਵਾਂਸ 'ਚ ਸੋਚ ਕੇ ਰੱਖਣਾ ਪੈਂਦਾ। ਸਭ ਤੋਂ ਔਖਾ ਜੇ ਕਿਸੇ ਕੰਟਰੀ ਨੂੰ ਮਤਲਬ ਘੁੰਮਣਾ ਹੁੰਦਾ ਤੇ ਪਲੈਨਿੰਗ ਕਰਨੀ ਹੁੰਦੀ ਆ, ਉਹ ਵੀਜ਼ੇ ਹੁੰਦੇ ਆ।
ਵੀਜ਼ੇ ਤੋਂ ਵੀ ਔਖਾ ਹੈਗਾ ਜਿਹੜਾ ਤੁਹਾਡਾ ਦੋ ਤਿੰਨ ਮਹੀਨੇ ਪਾਸਪੋਰਟ ਰੱਖ ਲੈਂਦੇ ਆ।
ਵੀਜ਼ੇ ਕਈ ਵਾਰੀ ਤਾਂ ਨਾ ਸਾਡਾ ਪਾਸਪੋਰਟ ਸਟੱਕ ਕਰਕੇ ਰੱਖ ਲੈਂਦੇ, ਵਾਪਸੀ ਨਹੀਂ ਮੋੜਦੇ, ਤੇ ਮਸਾਂ ਈਮੇਲ ਕਰ ਕਰ ਫਿਰ ਇਦਾਂ ਬੁਲਾ ਲੈਂਦੇ ਹੁੰਦੇ ਅਸੀਂ ਵੀ ਭਾਈ ਸਾਨੂੰ ਵੀਜ਼ਾ ਹੀ ਨਹੀਂ ਚਾਹੀਦਾ, ਸਾਨੂੰ ਸਾਡਾ ਪਾਸਪੋਰਟ ਸਾਨੂੰ ਵਾਪਸ ਦੇ ਦਿਓ ਵੀ ਅਸੀਂ ਕਿਤੇ ਹੋਰ ਟਰੈਵਲ ਕਰਨਾਗੇ।
ਹਾਂ, ਇੱਕ ਦੋ ਵਾਰੀ ਏਦਾਂ ਹੋਇਆ। ਹੂੰ
ਸਾਡੇ ਨਾਲ ਕਈ ਵਾਰੀ ਇਹ ਹੋਇਆ। ਤੇ ਜੇ ਅੱਜ ਟਾਈਮ ਲੱਗਿਆ ਅਸੀਂ ਅੱਜ ਹੀ ਐਮਬੈਸੀ ਜਾ ਕੇ ਪਤਾ ਕਰਕੇ ਆਉਂਦੇ ਹਾਂ, ਤੇ ਅਦਰਵਾਈਜ਼ ਨਹੀਂ ਫਿਰ ਕੱਲ੍ਹ ਨੂੰ ਦੇਖਾਂਗੇ। ਅਸੀਂ ਅਸੀਂ ਚੌਦਾਂ ਦਿਨ ਸਾਡੇ ਇਹ ਵੀਜ਼ੇ ਦੇ ਬਚਦੇ ਆ ਤੇ ਚੌਦਾਂ ਦੇ ਚੌਦਾਂ ਦਿਨ ਇੱਥੇ ਹੈਗੇ ਆ ਇਜਿਪਟ 'ਚ, ਪੂਰੇ ਚੌਦਾਂ ਦਿਨ ਲਾ ਕੇ ਜਾਣੇ ਆ ਅਸੀਂ। ਇੱਥੋਂ ਦਾ ਨਾ ਸਾਰਾ ਆਲਾ ਦੁਆਲਾ ਦੇਖ ਕੇ ਐਂ ਲੱਗਦਾ ਵੀ ਖਾਣ ਪੀਣ ਦੀ ਵੀ ਸਾਨੂੰ ਕੋਈ ਬਹੁਤੀ ਸਮੱਸਿਆ ਨਹੀਂ ਆਊਗੀ ਇੱਥੇ ਇਜਿਪਟ ਦੇ ਵਿੱਚ, ਕਿਉਂਕਿ ਜਿਵੇਂ ਇੰਡੀਅਨ ਹੈ ਸਾਰਾ ਕੁਝ ਤੇ ਖਾਣਾ ਪੀਣਾ ਵੀ ਆਪਣੇ ਨਾਲ ਦਾ, ਤੇ ਹੋਰ ਨਹੀਂ ਰਾਈਸ ਤੇ ਬਿਰਿਆਨੀ ਬਰੂਨੀ ਇਹ ਸਾਰੀਆਂ ਚੀਜ਼ਾਂ ਤਾਂ ਆਮ ਹੀ ਮਿਲ ਜਾਣਗੀਆਂ। ਇਹ ਸਾਰਾ ਡਾਊਨਟਾਊਨ ਦਾ ਏਰੀਆ ਜਿੰਨਾ ਤੁਸੀਂ ਦੇਖ ਰਹੇ ਹੋ, ਕਾਇਰੋ ਦਾ ਜਿਹੜਾ ਡਾਊਨਟਾਊਨ ਹੈ ਉਹ ਕੁਛ ਇਹੋ ਜਿਹਾ, ਬਹੁਤਾ ਭੀੜ ਭੜੱਕਾ ਵੀ ਨਹੀਂ ਤੇ ਸ਼ਾਂਤ ਸ਼ਾਂਤੀ ਵੀ ਨਹੀਂ ਬਹੁਤੀ, ਚੀਜੀ ਪਾਂ ਪਾਂ ਟੀ ਟੀ ਸਾਰਾ ਜਿਵੇਂ ਐਂ ਲੱਗਦਾ ਜਿਵੇਂ ਆਪਣੇ ਹੀ ਕਿਸੇ ਇੰਡੀਆ ਦੇ ਵੱਡੇ ਸਿਟੀ 'ਚ ਫਿਰਦੇ ਹਾਂ। ਇੱਥੇ ਜਾਂ ਤਾਂ ਤੁਸੀਂ ਇਸਲਾਮਿਕ ਕੰਟਰੀ ਕਰਕੇ ਲੈ ਕਹਿ ਸਕਦੇ ਹੋ, ਮਤਲਬ ਚੋਰੀ ਚਕਾਰੀ, ਤੁਹਾਡਾ ਫੋਨ ਕੋਈ ਖੋਹ ਕੇ ਲੈ ਜਾਊਗਾ ਜਾਂ ਇਹੋ ਜਿਹਾ ਇਹੋ ਜਿਹਾ ਕੋਈ ਸੀਨ ਨਹੀਂ ਹੈਗਾ ਇੱਥੇ, ਤਾਂ ਕਰਕੇ ਸਾਨੂੰ ਮਤਲਬ ਇਸ ਕਿਸਮ ਦਾ ਕੋਈ ਡਰ ਨਹੀਂ ਹੈਗਾ।
ਹੂੰ
ਜਿਵੇਂ ਸ਼ੁਰੂ 'ਚ ਅਸੀਂ ਦੱਸਿਆ ਸੀ ਨਾ, ਜਾਂ ਖੁਸ਼ੀ ਨੇ ਦੱਸਿਆ ਸੀਗਾ, ਸਕੈਮ ਜ਼ਰੂਰ ਨੇ। ਉਹ ਕੀ ਆ ਤੁਹਾਨੂੰ ਮਤਲਬ ਠੱਗ ਲੈਂਦੇ ਆ ਕਿਸੇ ਵੀ ਕਿਸਮ ਨਾਲ। ਠੱਗਣਾ ਵੀ ਨਹੀਂ ਕਹਿ ਸਕਦਾ ਮੈਂ, ਅਸਲ 'ਚ ਇਹ ਕਹਿ ਸਕਦਾ ਵੀ ਪੈਸੇ ਨਹੀਂ ਪਤਾ ਤੁਹਾਡੇ ਤੋਂ ਪੰਜ ਗੁਣਾ ਮੰਗ ਲੈਣ, ਜਿਹੜਾ ਕਿ ਅਸੀਂ ਅੱਜ ਐਕਸਪੀਰੀਅੰਸ ਕਰ ਹੀ ਰਹੇ ਹਾਂ, ਜਦ ਕਿ ਲੱਗਦਾ ਕੁਝ ਵੀ ਨਹੀਂ ਹੁੰਦਾ ਹਨਾ। ਇਹੋ ਜਿਹੀਆਂ ਚੀਜ਼ਾਂ ਚੱਲਦੀਆਂ, ਉਹ ਬਸ ਤੁਸੀਂ
ਜਿਵੇਂ ਆਪਾਂ ਪੰਜਾਬੀ ਦੀ ਜਮਾ ਸਿੰਪਲ ਜੀ ਗੱਲ ਕਹਿ ਸਕਦੇ ਹਾਂ ਵੀ ਲਾਈ ਲਾਉਂਦੇ ਆ ਹਨਾ, ਪੰਜ ਰੁਪਏ ਦੀ ਚੀਜ਼ ਇਹ ਪੰਦਰਾਂ ਦੀ ਵੀ ਵੇਚ ਸਕਦੇ ਆ, ਵੀਹ ਦੀ ਵੀ ਕਰ ਸਕਦੇ ਆ।
ਹਾਂ ਲੱਗੇ ਲੱਗੇ ਪੰਜਾਹ ਦੀ ਵੀ ਤੁਹਾਨੂੰ ਵੇਚ ਸਕਦੇ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੱਥੇ ਜੇ ਖੜ ਸਕਦੇ ਹੋ ਹਨਾ।
ਹਾਂ, ਨੈਗੋਸ਼ੀਏਟ ਕਰਨਾ ਪੈਂਦਾ ਤੁਹਾਨੂੰ। ਹੂੰ
ਤੇ ਤੁਹਾਨੂੰ ਹਰ ਹਰ ਕਿਤੇ, ਹਰ ਦੁਕਾਨ ਤੇ, ਹਰ ਪਾਸੇ ਤੁਹਾਨੂੰ ਮਤਲਬ ਪੁੱਛਣਾ ਪੈਂਦਾ ਜਾਂ ਪਤਾ ਕਰਨਾ ਪੈਂਦਾ ਵੀ ਇਹ ਚੀਜ਼ ਕਿੰਨੇ ਦੀ ਹੈ। ਲੈ ਵੀ ਸਭ ਤੋਂ ਪਹਿਲਾ ਕੰਮ ਕਰੰਸੀ ਵਿਡਰਾਅ ਕਰਾ ਲਈਏ, ਨਾਲੇ ਤੁਹਾਨੂੰ ਇੱਥੋਂ ਦੇ ਨੋਟ ਦਿਖਾ ਦਈਏ ਕਿਹੋ ਜਿਹੇ ਨੋਟ ਹੈ ਤੇ ਕੀ ਕਰੰਸੀ ਹੈ ਇਹਨਾਂ ਦੀ। ਇਹ ਸਾਰੇ ਇੱਥੋਂ ਦੇ ਨੋਟ ਹੈ। ਆਹ ਦਸਾਂ ਦਾ ਨੋਟ ਹੈਗਾ, ਦਸ ਪਾਉਂਡ ਬੋਲ ਸਕਦੇ ਨੇ, ਇਜਿਪਸ਼ੀਅਨ ਪਾਉਂਡ ਆ, ਫੜੇ ਖੁਸ਼ੀ। ਤੇ ਆਹ ਵੀਹ ਦਾ ਹੈਗਾ, ਇਹਨੂੰ ਵੀਹ ਪਾਉਂਡ। ਤੇ ਇੰਡੀਅਨ ਉਹ ਡਬਲ ਕਰੀ ਜਾਵੇ ਬਸ। ਆਹ ਦੋ ਸੌ ਸਭ ਤੋਂ ਵੱਡਾ ਨੋਟ ਹਜੇ ਤੱਕ ਸਾਨੂੰ ਦੋ ਸੌ ਦਾ ਮਿਲਿਆ, ਇਹ ਦੋ ਸੌ ਪਾਉਂਡ ਹੈ, ਦੋ ਸੌ ਦਾ ਇੰਡੀਆ ਦਾ ਬਣ ਗਿਆ ਚਾਰ ਸੌ।
ਹੂੰ
ਤੇ ਆਹ ਹੈਗਾ ਹੈਗਾ ਸੌ ਦਾ, ਬਾਕੀ ਸੌ ਸੌ ਦੇ ਸਾਨੂੰ ਮਿਲਿਆ, ਇਹ ਸੌ ਦਾ, ਇਹ ਇੰਡੀਆ ਦਾ ਦੋ ਸੌ ਰੁਪਈਆ ਬਣ ਗਿਆ। ਇਹੋ ਜਿਹੀ ਕਰੰਸੀ ਇਹਦੀ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਜਿਹੜੇ ਇੱਥੋਂ ਦੇ ਪਾਉਂਡ ਹੈ ਨਾ, ਇਹਨਾਂ ਦਾ ਨਾਮ ਪਾਉਂਡ ਨਹੀਂ ਹੈਗਾ, ਤੇ ਵੈਸੇ ਵੀ ਬ੍ਰਿਟਿਸ਼ ਪਾਉਂਡ ਵਰਗੇ ਆ, ਇੰਗਲੈਂਡ ਦਾ ਦਸ ਪਾਉਂਡ ਆ ਇੰਗਲੈਂਡ ਦੇ ਹੈ, ਤੇ ਆਹ ਦਸ ਪਾਉਂਡ ਇਜਿਪਟ ਦੇ ਆ।
ਇਹਦੇ ਵਰਗਾ ਹੀ ਹੈ।
ਦੂਜਾ ਪਾਸਾ ਕਰਿਓ, ਆਹ ਦੇਖੋ ਇਹਦਾ ਦੂਜਾ ਪਾਸਾ ਕਰਿਓ ਮਾੜਾ ਜਿਹਾ, ਆਹ ਮੇਰੇ ਵਾਲੇ ਦਾ, ਹਾਂ ਇਹ ਆਹ ਦੇਖੋ ਕੱਲਾ ਬਸ ਵੈਸੇ ਫਰਕ ਹੈ। ਤੇ ਇਹ ਤੇ ਰਾਣੀ ਦੀ ਫੋਟੋ ਆ ਤੇ ਹੈ ਸੇਮ, ਪਤਾ ਹੀ ਨਹੀਂ ਲੱਗਦਾ ਯਾਰ।
ਹੂੰ ਹੋਰ ਤਾਂ ਹੋਰ, ਤੁਸੀਂ ਦੇਖੋ ਇਹਨਾਂ ਦੇ ਸਿੱਕੇ ਵੀ ਇੰਗਲੈਂਡ ਦੇ ਪੌਂਡ ਵਰਗੇ ਆ, ਜਿਵੇਂ ਅਸੀਂ ਉੱਥੇ ਦੇਖੇ ਸੀ ਇੰਗਲੈਂਡ 'ਚ, ਉੱਥੇ ਵੀ ਠੋਲੂ ਇਦਾਂ ਦੇ ਹੀ ਸੀਗੇ ਬਿਲਕੁਲ।
ਸਹੀ ਹੈ
ਬਸ ਉੱਥੇ ਰਾਣੀ ਦੀ ਫੋਟੋ ਸੀ, ਇਹਨਾਂ ਨੇ ਆ ਆਪਣਾ ਕੋਈ ਲਾਇਆ ਹੋਇਆ ਇਹਨਾਂ ਦਾ ਆਪਣਾ ਹੀ ਹੈ।
ਇਹ, ਪਰ ਇਹ ਹੁਣ ਦੋ ਰੁਪਏ ਬਣਦੇ, ਇੰਗਲੈਂਡ ਵਾਲਾ ਸੌ ਬਣਦਾ, ਇੰਨਾ ਫਰਕ ਹੈ।
ਹਾਂ, ਉਹ ਸੌ ਬਣ ਜਿਹੜੀ ਆਪਣੇ ਕੋਲੇ ਭਾਨ ਪਈ ਹੈ ਠੋਲੂਆਂ ਵਾਲੀ, ਉਹ ਪੰਦਰਾਂ ਸੋਲਾਂ ਸੌ ਰੁਪਈਆ।
ਹੂੰ ਇਹ ਤੁਰੇ ਤੁਰੇ ਹੁਣ ਅਸੀਂ ਪਹੁੰਚ ਗਏ ਤਲਾਤ ਹਰਬ ਸਕੁਅਰ ਚੌਂਕ ਹੈ ਇਹ, ਤੇ ਇੱਥੇ ਵਿਚਾਲੇ ਇੱਕ ਬੁੱਤ ਵੀ ਲੱਗਿਆ ਹੋਇਆ ਕਿਸੇ ਦਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹੋ ਜਿਹਾ ਜਿਹੜਾ ਰਾਜਧਾਨੀ ਕੈਰੋ ਦਾ ਆਲਾ ਦੁਆਲਾ ਹੈਗਾ। ਤੇ ਇੱਥੇ ਵੋਡਾਫੋਨ ਦਾ ਸਟੋਰ ਦੱਸਿਆ, ਇੱਕ ਸਿਮ ਸਾਨੂੰ ਵੋਡਾਫੋਨ ਦਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਫੋਨ ਪੰਦਰਾਂ ਇਹਨਾਂ 'ਚ ਸਿਮ ਦੀ ਆਪਸ਼ਨ ਹੈ ਨਹੀਂ ਗੀ, ਤੇ ਇਹਦੇ 'ਚ ਈ ਸਿਮ ਚੱਲਦਾ। ਈ ਸਿਮ ਸਿਰਫ ਸਾਨੂੰ ਮਿਲ ਸਕਦਾ ਹੈਗਾ ਜਮਾ ਮੇਨ ਸਟੋਰ ਤੋਂ। ਇਜਿਪਸ਼ੀਅਨ ਇਜਿਪਸ਼ੀਅਨ ਕਹਿੰਦੇ ਜਿੰਨਾ ਸੁਣਿਆ ਸੀਗਾ, ਭਰੋਸਾ ਕਰਨਾ ਔਖਾ ਇੱਥੇ ਲੋਕਾਂ ਦੇ, ਖਾਸ ਕਰਕੇ ਪਬਲਿਕ ਟਰਾਂਸਪੋਰਟ ਵਾਲਿਆਂ ਦੇ। ਤੇ ਬਈ ਸਾਨੂੰ ਨਹੀਂ ਲੱਭ ਰਿਹਾ ਸਟੋਰ ਹਜੇ ਤੱਕ, ਦੇਖ ਲਓ ਕਦੋਂ ਦੇ ਤੁਰੇ ਫਿਰਦੇ ਆ। ਖੁਸ਼ੀ ਇੱਥੇ ਦੱਸਿਆ ਸੀ ਯਾਰ, ਦੁਬਾਰਾ ਫੇਰ ਪੁੱਛਣਾ ਪੈਣਾ ਮੇਰੇ ਖਿਆਲ 'ਚ।
ਹਾਂ,
ਫੂਡ ਚੇਨਜ਼ ਵੀ ਕੋਈ ਨਹੀਂ ਦਿਖ ਰਹੀ ਇੱਥੇ ਸਾਨੂੰ, ਜਿੰਨੀਆਂ ਬਾਹਰਲੇ ਹੋਰ ਯੂਰਪ 'ਚ ਜਾਂ ਪਿੱਛੇ ਇੰਗਲੈਂਡ ਘੁੰਮ ਕੇ ਆਏ ਜਿੰਨੀਆਂ ਸੀ।
ਹੁਣ ਤੱਕ ਤਾਂ ਆਪਾਂ ਨੂੰ ਉਹ ਐਮ ਛਾਪਿਆ ਹੋਇਆ, ਮੈਕਡੋਨਲਡ ਨਾ ਹੋਵੇ ਇੱਥੇ ਨੇੜੇ ਤੇੜੇ।
ਅੱਛਾ, ਖਾਣਾ ਪੀਣਾ ਵੀ ਅਸੀਂ, ਭੁੱਖ ਬਹੁਤ ਲੱਗ ਰਹੀ ਹੈ ਯਾਰ, ਦੁਪਹਿਰ ਦਾ ਟਾਈਮ ਹੋ ਗਿਆ।
ਹੂੰ, ਉਹ ਦੇਖੋ ਉਧਰ। ਪਰ ਮੈਕਡੋਨਲਡ ਨਹੀਂ ਖਾਣਾ ਹੁਣ, ਕੋਈ ਜੂਸ ਵਗੈਰਾ ਪੀ ਲਾਂਗੇ।
ਹਾਂਜੀ, ਦੋ ਤਿੰਨ ਘੰਟੇ ਹੋ ਗਏ ਤੁਰੇ ਫਿਰਦੇ ਨੂੰ। ਇੱਧਰ ਪਤਾ ਕਰ ਲੈਂਦੇ ਹਾਂ ਖੁਸ਼ੀ।
ਤੁਹਾਨੂੰ ਪਤਾ ਇੱਥੇ ਮੈਂ ਸਟ੍ਰਾਬੇਰੀ ਦੀਆਂ ਰੇਹੜੀਆਂ ਬਹੁਤ ਦੇਖੀਆਂ ਨੇ।
ਅੱਛਾ ਜੀ, ਸਸਤੀ ਹੋਣੀ ਮੇਰੇ ਖਿਆਲ 'ਚ।
ਹਾਂ ਹਾਂ
ਲੈ ਬਈ, ਆਖਰ ਲੱਭ ਗਿਆ ਸਾਨੂੰ ਵੋਡਾਫੋਨ। ਵੋਡਾਫੋਨ ਨਹੀਂ ਬੌਲੇ ਕਰਤੇ ਸੀ, ਵੋਡਾਫੋਨ ਨਹੀਂ ਲੱਭ ਰਿਹਾ ਸੀ ਸਾਨੂੰ।
<laughs> ਬੌਲਾ ਫੋਨ ਕਹਿ ਸਕਦੇ ਹੁਣ ਇਹਨੂੰ।
ਤੇ ਇੱਥੇ ਹੁਣ ਸਿਮ, ਇੱਕ ਹੋਰ ਸਿਮ ਲੈ ਲਈਏ। ਕੰਮ ਅੱਜ ਸਾਨੂੰ ਕੁਝ ਜ਼ਿਆਦਾ ਹੈ ਨਹੀਂਗਾ, ਅਸੀਂ ਬਸ ਆਲਾ ਦੁਆਲਾ ਦੇਖਣਾ ਤੇ ਸਾਰਾ ਜਿਵੇਂ ਦੇਖ ਰਹੇ ਹਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਕਿ ਇਜਿਪਟ ਦੀ ਇੰਡੀਆ, ਸਾਰੇ ਇੰਡੀਆ ਇੰਡੀਆ ਕਹਿ ਕੇ ਲੰਘਦੇ ਆ ਮੋਸਟਲੀ, ਪੱਗ ਕਰਕੇ ਵੀ ਪਹਿਚਾਣ ਆ ਜਾਂਦੀ ਵੀ ਇੰਡੀਆ ਤੋਂ ਹੀ ਹੋਣਗੇ।
ਹਮ।
ਤੇ
ਪਰ ਜਿੰਨਾ ਕਿ ਅਸੀਂ ਅੱਜ ਦੇਖ ਰਹੇ ਤੇ ਮੋਸਟ ਆਫ ਲੋਕ ਫਰੈਂਡਲੀ ਆ, ਮਤਲਬ ਪਿਆਰ ਕਰ ਰਹੇ ਆ, ਕਿਸੇ ਨੇ ਵੀ ਐ ਗੁੱਸੇ ਦੇ ਨਾਲ ਨਹੀਂ ਦੇਖਿਆ ਹੈਗਾ।
ਹਾਂਜੀ, ਤੇ ਇੱਕ ਗੱਲ ਹੋਰ ਤੁਸੀਂ ਨੋਟਿਸ ਕਰਿਓ, ਬਹੁਤ ਸਾਰਾ ਨਾ ਇਹ ਲਿਬਰਲ ਜਾਂ ਕੰਟਰੀ ਹੈ, ਮਤਲਬ ਜਿਵੇਂ ਹੈ, ਹਾਂਜੀ, ਜਿਵੇਂ ਹੈਗਾ ਇਸਲਾਮ ਰਿਲੀਜਨ ਇੱਥੇ, ਤੇ ਉਸ ਹੱਦ ਤੱਕ ਬੰਦਿਸ਼ਾਂ ਨਹੀਂ ਹੈਗੀਆਂ ਕੁੜੀਆਂ ਨੂੰ ਜਾਂ ਹੋਰ ਬਾਹਰ ਅੰਦਰ ਸਾਰੇ ਤੁਰੇ ਫਿਰਦੇ ਆ, ਖੁੱਲ੍ਹਾ ਵਿਚਰਦੇ ਆ।
ਹਾਂ, ਰਿਸਟ੍ਰਿਕਟਡ ਨਹੀਂ ਹੈਗਾ ਉਹਨਾਂ। ਹੂੰ
ਕੁੜੀਆਂ ਵੀ ਸਾਨੂੰ ਕਈ ਮਤਲਬ ਹੱਸ ਖੇਡ ਕੇ ਬੁਲਾਉਂਦੀਆਂ ਹਨਾ, ਹੈਲੋ ਹਾਈ ਕਰਕੇ ਜਾਂਦੇ ਆ।
ਹੂੰ
ਤੇ ਉਵੇਂ ਕਰਕੇ ਵਧੀਆ ਦੇਸ਼ ਹੈਗਾ, ਹੁਣ ਤੱਕ ਵਧੀਆ ਲੱਗ ਰਿਹਾ। ਜਿੰਨਾ ਵੀ ਅਸੀਂ ਇਹ ਏਰੀਆ ਘੁੰਮੀ ਜਾਂਦੇ ਨਾ, ਸਾਰਾ ਯਾਰ ਬਹੁਤ ਜ਼ਿਆਦਾ ਪੁਰਾਣਾ ਹੈ ਤੇ ਨਵੀਂ ਇਮਾਰਤ ਤਾਂ ਕੋਈ ਦਿਖ ਹੀ ਨਹੀਂ ਰਹੀ ਇਜਿਪਟ ਦੇ ਵਿੱਚ ਜਾਂ ਸਪੈਸ਼ਲੀ ਕਾਇਰੋ ਦੇ ਵਿੱਚ। ਤੇ ਦੇਖੋ ਸਾਰੀਆਂ ਪੁਰਾਣੀਆਂ ਪੁਰਾਣੀਆਂ ਇਮਾਰਤਾਂ, ਬਹੁਤ ਬਹੁਤ ਪੁਰਾਣੀਆਂ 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 ਦੁਕਾਨਾਂ, ਪੁਰਾਣੀਆਂ ਪੁਰਾਣੀਆਂ ਇਮਾਰਤਾਂ, ਤੇ ਪਤਾ ਨਹੀਂ ਇਹ ਕਿੰਨਾ ਕੁ ਪੁਰਾਣਾ ਹੋ ਸਕਦਾ ਹੈਗਾ। ਤਾਂਹੀਓ ਜਿਹੜਾ ਇਜਿਪਟ ਦਾ ਮਤਲਬ ਹਿਸਟਰੀ ਹੈ ਇਹਦੀ, ਉਹ ਵੀ ਬਹੁਤ ਜ਼ਿਆਦਾ ਤੁਹਾਨੂੰ ਪੁਰਾਣੀ ਮਿਲੂਗੀ। ਤੇ ਪਿਰਾਮਿਡ ਇੱਥੇ ਦੇਖ ਲਓ ਕਿੰਨੇ ਸਾਲ ਪੁਰਾਣੇ ਹੈ, ਤੇ ਜਾਂ ਹੋਰ ਵੀ ਬਹੁਤ ਸਾਰਾ ਇਤਿਹਾਸ ਪਿਆ ਹੈਗਾ। ਇਜਿਪਟ ਦੀ ਨਾ ਜਿਹੜੀ ਟਾਈਮ ਜ਼ੋਨ ਹੈ, ਇੰਡੀਆ ਨਾਲੋਂ ਸਾਢੇ ਤਿੰਨ ਘੰਟੇ ਦਾ ਫਰਕ ਹੈਗਾ, ਮਤਲਬ ਸਾਢੇ ਤਿੰਨ ਘੰਟੇ ਇੰਡੀਆ ਪਿੱਛੇ, ਇਜਿਪਟ ਪਿੱਛੇ ਹੈਗਾ, ਇੰਡੀਆ ਅੱਗੇ ਹੈਗਾ।
ਹੂੰ ਆਪਣੇ ਜਿੰਨੇ ਵੀ ਮੈਨੂੰ ਲੱਗਦਾ ਹੁਣ ਤੱਕ ਆਪਾਂ ਘੁੰਮੇ ਆ, ਮੋਸਟ ਆਫ ਸਾਢੇ ਤਿੰਨ ਘੰਟਿਆਂ ਦੀ, ਤਿੰਨ ਸਾਢੇ ਤਿੰਨ ਘੰਟਿਆਂ ਦੀ ਫਰਕ ਰਹਿੰਦਾ ਹੁੰਦਾ।
ਤੇ ਹਾਂਜੀ ਹਾਂਜੀ,
ਸਿਰਫ ਇੰਗਲੈਂਡ ਹੀ ਇਦਾਂ ਦਾ ਸੀਗਾ ਮੁਲਕ ਜਿੱਥੇ ਆਪਾਂ ਸਾਢੇ ਪੰਜ ਘੰਟਿਆਂ ਦਾ ਫਰਕ ਸੀਗਾ।
ਇੰਗਲੈਂਡ ਸਾਢੇ ਪੰਜ ਦਾ ਪਿਆ ਸੀਗਾ। ਹਾਂਜੀ, ਤੇ ਨਹੀਂ ਜ਼ਿਆਦਾਤਰ ਜਿਹਨੇ ਅਫਰੀਕਾ 'ਚ, ਜਿਵੇਂ ਇਹ ਵੀ ਚਲੋ ਅਫਰੀਕਾ ਦੀ ਪਾਰਟ ਹੈ, ਨਾਇਰੋਬੀ ਵਗੈਰਾ, ਉਹ ਵੀ ਸਾਰੇ ਸਾਢੇ ਤਿੰਨ ਘੰਟਿਆਂ ਦਾ ਫਰਕ ਸੀਗਾ।
ਹੂੰ
ਸੇਮ ਟਾਈਮ ਜ਼ੋਨ ਹੈ ਇਹਦੀ। ਇੱਥੇ ਯਾਰ ਆਉਣ ਤੋਂ ਪਹਿਲਾਂ ਨਾ ਕਾਫੀ ਸਾਰੇ ਵੈਸੇ ਮੇਰੇ ਦੋਸਤ ਹੈਗੇ ਆ ਇੱਥੇ, ਮਤਲਬ ਕੁੜੀਆਂ, ਇੱਕ ਕੁੜੀ ਤਾਂ ਸਾਡੇ ਕੋਲੇ ਆ ਕੇ ਵੀ ਗਈ ਸੀ। ਖੁਸ਼ੀ, ਕੀ ਨਾਮ ਸੀ ਉਹਦਾ?
ਮਾਮਾ।
ਨਹੀਂ ਨਹੀਂ, ਆਪਣੇ ਕੋਲੇ ਆਸਮਾ।
ਕਿਹੜਾ? ਆਸਮਾ?
ਹਾਂ,
ਨਹੀਂ, ਜਿਹੜੀ ਹੁਣ ਲੈਣ ਆਈ ਸੀ ਮੈਂ ਤਾਂ ਉਹਦਾ ਨਾਮ ਦੱਸ ਰਹੀ ਹਾਂ, ਮਾਮਾ।
ਨਹੀਂ ਉਹਦਾ ਮਾਮਾ ਸੀ। ਹਾਂਜੀ, ਤੇ ਇੱਕ ਆਸਮਾ ਉਹ ਹੋਰ ਕਾਇਰੋ ਵਿੱਚ ਤਾਂ ਹੀ ਰਹਿੰਦੀ, ਕਿਸੇ ਹੋਰ ਸਿਟੀ ਰਹਿੰਦੀ ਹੈ?
ਨਹੀਂ ਨਹੀਂ ਨਹੀਂ, ਉਹ ਆਪਣੇ ਇੱਥੋਂ ਸਾਡੇ ਤੋਂ ਦੂਰ ਹੈ, ਬਟ ਅਸੀਂ ਮਿਲ ਕੇ ਆਵਾਂਗੇ ਫਿਰ ਵੀ।
ਹਾਂ ਹਾਂ ਹਾਂ
ਨਿੱਕੀ ਜੀ ਆ, ਮਤਲਬ ਕੋਈ ਬਾਹਲੀ ਵੱਡੀ ਨਹੀਂ ਹੈਗੀ।
ਹਾਂਜੀ, ਤੇ ਉਦੋਂ ਸਾਨੂੰ ਕਿਹਾ ਸੀਗਾ ਸਾਰਿਆਂ ਨੇ, ਕਹਿੰਦੇ ਵੈਸੇ ਗਰਮੀ ਹੋ ਜਾਂਦੀ ਅਪ੍ਰੈਲ 'ਚ, ਪਰ ਇੰਨੀ ਲੱਗ ਨਹੀਂ ਰਹੀ ਯਾਰ ਮੈਨੂੰ, ਠੀਕ ਹੈ ਧੁੱਪ ਤਿੱਖੀ ਹੈ। ਅਸੀਂ ਜਦੋਂ ਇਥੋਪੀਆ ਵਰਗੇ ਕੰਟਰੀ ਘੁੰਮੇ ਆਏ ਇੰਨੇ ਤਰਤਾਲੀ ਤਰਤਾਲੀ,
ਹਾਂ, ਆਪਾਂ ਹੈਗੇ ਕ੍ਰੇਜ਼ੀ ਆ ਵੈਸੇ। ਇਥੋਪੀਆ ਤੋਂ ਪੂਰੀ ਠੰਡ 'ਚ ਚਲੇ ਗਏ, ਪੂਰੀ ਠੰਡ ਤੋਂ ਪੂਰੀ ਗਰਮੀ 'ਚ, ਹੁਣ ਪੂਰੀ ਗਰਮੀ ਤੋਂ ਬਾਅਦ ਫੇਰ ਪੂਰੀ ਠੰਡ।
ਦੇਖੋ ਇਹ ਤੋਂ ਬਾਅਦ ਚ ਕਿੱਥੇ ਦਾ ਬਣੂ ਪਲਾਨ।
ਦੇਖੋ ਨਜ਼ਾਰੇ। ਮੈਂ ਤੁਹਾਨੂੰ ਇਹ ਦਿਖਾਉਣਾ ਵੀ ਕਿਤੇ ਕੋਈ ਟ੍ਰੈਫਿਕ ਸਿਗਨਲ ਕੁਛ ਕੁਛ ਨਹੀਂ ਚੱਲਦਾ ਇੱਥੇ, ਨਾ ਕੋਈ ਟਰੈ ਨਾ ਕੋਈ ਟ੍ਰੈਫਿਕ ਸਿਗਨਲ ਹੈ, ਨਾ ਕੁਛ ਹੋਰ ਹੈ, ਤੇ ਜਿਹਦਾ ਜੀ ਕਰਦਾ ਜਿੱਥੋਂ ਦੀ ਟੱਪੀ ਜਾਂਦਾ।
ਇਹ ਵਧੀਆ ਫਨ ਹੈ ਨਾ, ਮਰਜ਼ੀ ਦੇ ਮਾਲਕ।
ਟ੍ਰੈਫਿਕ ਭੀੜ ਭੜੱਕਾ ਬਹੁਤ ਆ ਯਾਰ। ਸਾਈਕਲ ਮੈਨੂੰ ਲੱਗਦਾ ਇੱਥੇ ਵੀ ਲੋਕ ਕਾਫੀ ਜ਼ਿਆਦਾ ਯੂਜ਼ ਕਰਦੇ ਆ। ਆਹ ਦੇਖੋ ਸ਼ਹਿਰ 'ਚ ਸਾਈਕਲ ਖੜੇ ਆ, ਜਿਵੇਂ ਪਹਿਲਾਂ ਯੂਰਪ 'ਚ ਦੇਖਦੇ ਰਹੇ ਆ, ਪਰ ਦੇਖਿਆ ਨਹੀਂ ਹਜੇ ਤੱਕ ਕਿਸੇ ਕੋਲ ਚਲਾਉਂਦੇ ਕੋਈ। ਤੇ ਸਾਰਾ ਜਿੰਨਾ ਦੇਖਿਆ ਕਾਰਾਂ, ਬੱਸਾਂ, ਤੇ ਇੱਥੇ ਜਿਹੜੀ ਪਬਲਿਕ ਟਰਾਂਸਪੋਰਟ ਆ ਨਾ, ਜਿਵੇਂ ਮਟਾਟੂ ਚੱਲਦੇ ਹੁੰਦੇ ਸੀਗੇ, ਮਟਾਟੂ ਚੱਲਦੇ ਆ, ਜਿਵੇਂ ਕੀਨੀਆ ਨਾਇਰੋਬੀ 'ਚ ਦੇਖਿਆ ਸੀ ਵੈਨਾਂ ਜੀਆਂ, ਵੈਨ ਟਾਈਪ ਇਹੋ ਜਿਹੇ, ਇਹ ਚੀਜ਼ਾਂ ਚੱਲਦੀਆਂ ਪਬਲਿਕ ਟਰਾਂਸਪੋਰਟ ਲਈ। ਤੇ ਇਹ ਆ ਗਈਆਂ ਖਾਣ ਪੀਣ ਦੀਆਂ ਦੁਕਾਨਾਂ, ਤੇ ਇੱਥੋਂ ਰਾਈਸ ਵੀ ਮਿਲ ਜਾਂਦੇ ਆ ਤੇ ਨਾਲ ਵੈਜੀਟੇਰੀਅਨ, ਨਾਨ ਵੈਜੀਟੇਰੀਅਨ ਸਾਰਾ ਕੁਝ ਮਿਲ ਜਾਂਦਾ। ਤੇ ਅਰਬ ਦੀ ਮੇਰੀ ਸਭ ਤੋਂ ਪਸੰਦੀਦਾ ਡਿਸ਼ ਹੈਗੀ ਇਹ, ਅਰੈਬਿਕ ਡਿਸ਼ ਬੋਲ ਦਿੰਦੇ ਆ ਇਹਨੂੰ। ਇਹ ਹੈਗੀ ਸ਼ੋਵਰਮਾ, ਸ਼ੋਵਰਮਾ ਕਹਿੰਦੇ ਹੁੰਦੇ ਆ। ਆਹ ਚਿਕਨ ਵਾਲਾ ਇੱਧਰ ਦੂਜਾ ਹੈਗਾ ਮੀਟ ਵਾਲਾ, ਬੀਫ ਵਾਲਾ ਵੀ ਹੈਗਾ, ਸਾਰੇ ਮਿਲ ਜਾਂਦੇ ਇੱਥੇ। ਤੇ ਨਾਲ ਇੱਥੇ ਵੈਸੇ ਤਾਂ ਇੱਥੇ ਬਹੁਤ ਔਖਾ ਹੁੰਦਾ ਯਾਰ ਲੱਭਣਾ ਅਰਬ ਕੰਟਰੀ 'ਚ ਖਾਸ ਕਰਕੇ ਨਾ ਵੈਜੀਟੇਰੀਅਨ ਡਿਸ਼ਿਜ਼, ਪਰ ਇਹਨਾਂ
ਆਪਣੇ ਮੈਨੂੰ ਲੱਗਦਾ ਸ਼ੋਰਮਾ ਬੋਲਦੇ ਨੇ, ਸ਼ਰੋਮਾ।
ਸ਼ਰਮ ਆਏ ਕਰਕੇ ਬੋਲਦੇ ਆ। ਆਹ ਰਾਈਸ ਦਾ ਚੌਲਾਂ ਦੇ ਡੱਬੇ ਭਰ ਭਰ ਦੇ ਦਿੰਦੇ ਆ ਉੱਥੇ, ਮਤਲਬ ਜੇ ਚੌਲ ਖਾਣੇ ਆ ਤੁਸੀਂ ਨਾਲ ਸਬਜ਼ੀਆਂ ਸੁਬਜ਼ੀਆਂ ਨਾਲ ਇਹ ਚੀਜ਼ਾਂ। ਤੇ ਮੈਂ ਤਾਂ ਸ਼ੋਵਰਮਾ ਉਹੀ ਖਾਣਾ ਹੈਗਾ।
ਨਹੀਂ, ਰਾਈਸ।
ਤੇ ਮੈਨਿਊ ਦੇਖੋ ਇਹਨਾਂ ਦੇ, ਆਪਣੇ ਦੇਖ ਲਓ, ਆਪਾਂ ਆਪਣੀ ਲੈਂਗੁਏਜ 'ਚ ਜਮਾਂ ਹੀ ਲਿਖਦੇ, ਆਪਣੇ ਸਾਰੇ ਰੈਸਟੋਰੈਂਟ 'ਚ ਅੰਗਰੇਜ਼ੀ ਲਿਖੀ ਹੁੰਦੀ, ਆਪਣੇ ਪੰਜਾਬੀ 'ਚ ਕੋਈ ਨਹੀਂ ਕੁਛ ਲਿਖਦਾ। ਤੇ ਪਰ ਇਹਨਾਂ ਦੇ ਤੁਸੀਂ ਦੇਖ ਲਓ ਅਰਬੀ ਲਿਖੀ ਮਿਲੂ ਸਾਰੀ। ਹੁਣ ਅਸੀਂ ਇਹਦੀ ਫੋਟੋ ਖਿੱਚ ਕੇ ਟਰਾਂਸਲੇਟ ਕਰਾਂਗੇ ਵੀ ਸਾਨੂੰ ਕੀ ਚਾਹੀਦਾ। ਬਰਗਰ ਪਏ ਆ ਤੇ ਆਹ ਨਿਊਡਲ ਪਏ ਆ, ਤੇ ਜਾਂ ਫੋਟੋ ਦੇਖ ਕੇ ਅਸੀਂ ਇਸ਼ਾਰਾ ਕਰਾਂਗੇ, ਆਹ ਰਾਈਸ ਪਏ ਆ, ਵੀ ਸਾਨੂੰ ਆਹ ਚੀਜ਼ਾਂ ਚਾਹੀਦੀਆਂ।
ਜਾਂ ਫੋਟੋ ਤੋਂ ਕਹਿਣਾ ਪੈਂਦਾ। ਇੰਗਲਿਸ਼ ਬੋਲਦੇ ਵੀ ਨਹੀਂ ਇਹ।
ਇੰਗਲਿਸ਼ ਬੋਲਦੇ ਵੀ ਨਹੀਂ, ਬਹੁਤ ਘੱਟ ਇੰਗਲਿਸ਼ ਬੋਲਦੇ ਆ। ਲੈ ਵੀ ਹੁਣ ਦੁਕਾਨ ਤੁਹਾਨੂੰ ਦਿਖਾ ਦਈਏ, ਹੁਣ ਆਰਡਰ ਕਰ ਲਈ ਕੁਛ ਇਹੋ ਜਿਹੀਆਂ ਜਿਹੜੀਆਂ ਖਾਣ ਪੀਣ ਦੀਆਂ ਦੁਕਾਨਾਂ, ਰੈਸਟੋਰੈਂਟਸ ਹੈ। Can we go up up? Okay, thank you, ਸ਼ੁਕਰਾਨ। ਇੱਥੋਂ ਦੇ ਲੋਕ ਨਾ ਯਾਰ ਕਿਤਾਬਾਂ ਵੀ ਬਹੁਤ ਜ਼ਿਆਦਾ ਪੜ੍ਹਦੇ ਆ। ਤੁਸੀਂ ਦੇਖ ਲਓ ਥਾਂ ਥਾਂ ਤੁਹਾਨੂੰ ਇਹ ਜਿਹੀਆਂ ਜਿਹੜੀਆਂ ਬੁੱਕ ਸਟਾਲਸ ਆ ਉਹ ਮਿਲ ਜਾਣਗੀਆਂ। ਤੇ ਇੱਕ ਵੱਡੀ ਗੱਲ ਦੇਖਣ ਵਾਲੀ ਇਹ ਹੈ ਕਿ ਸਾਰੀਆਂ ਇਹਨਾਂ ਦੀ ਲੈਂਗੁਏਜ 'ਚ ਹੈ, ਇੱਕ ਵੀ ਕਿਤਾਬ ਤੁਹਾਨੂੰ ਇੱਥੇ ਅੰਗਰੇਜ਼ੀ ਦੀ ਨਹੀਂ ਮਿਲੂਗੀ। ਤੇ ਆਪਦੀ ਲੈਂਗੁਏਜ ਨੂੰ ਜਾਂ ਤਾਂ ਇੰਨਾ ਪਿਆਰ ਕਰਦਾ ਜਾਂ ਇੰਨਾ ਪੜ੍ਹਦੇ ਆ। ਤੇ ਥਾਂ ਥਾਂ ਆਹ ਦੇਖੋ ਇੱਥੇ ਵੀ ਹਰੇਕ ਥਾਂ ਤੇ, ਵੈਸੇ ਤਾਂ ਆਪਣੇ ਪੰਜਾਬੀ 'ਚ ਕਰਦਾ ਲਾਜ਼ਮੀ, ਹੁਣ ਅਰੈਬਿਕ ਹਰੇਕ ਥਾਂ ਤੇ ਲਿਖੀ ਹੁੰਦੀ ਹੈਗੀ।
ਦੇਖੋ ਬੁੱਕ ਸਟਾਲ, ਬੁੱਕ ਸਟਾਲ ਜਾਂ ਛੋਟੇ ਜਵਾਕਾਂ ਵਾਲੀਆਂ ਜ਼ਰੂਰ ਹੈਗੀਆਂ ਨੇ, ਆ ਏ ਬੀ ਸੀ ਅਲਫਾਬੈਟ ਜੇ ਕਿਸੇ ਨੇ ਸਿੱਖਣੇ ਆ। ਨਵੇਂ ਸਕੂਲਾਂ ਵਾਲੇ ਜਵਾਕ ਜਿਹੜੇ ਛੋਟੇ ਛੋਟੇ ਹੁੰਦੇ ਆ, ਉਹ ਭਾਵੇਂ ਮਾੜੀ ਮੋਟੀ ਅੰਗਰੇਜ਼ੀ ਜਾਣਦੇ ਆ, ਤੇ ਜਿੰਨੇ ਦੇ ਪੁਰਾਣੇ ਵੱਡੇ ਬੰਦੇ ਆ ਨਾ, ਬਹੁਤ ਘੱਟ ਇੰਗਲਿਸ਼ ਆਉਂਦੀ ਹੈ। ਸੋ ਇਹ ਸੀਗਾ ਡਾਊਨਟਾਊਨ ਦਾ ਏਰੀਆ, ਜਿਹੜਾ ਕੈਰੋ ਦਾ ਡਾਊਨਟਾਊਨ ਹੈ, ਉਹ ਕੁਛ ਇਹੋ ਜਿਹਾ। ਆਲੇ ਦੁਆਲੇ ਗੇੜੇ ਦੇ ਕੇ ਤੁਹਾਨੂੰ ਸਾਰਾ ਦਿਖਾਇਆ, ਇਹੋ ਜਿਹੀਆਂ ਕੁਛ ਗਲੀਆਂ। ਹਰੇਕ ਦੇਸ਼ ਦਾ ਡਾਊਨਟਾਊਨ ਹੁੰਦਾ ਕੁਛ ਅਲੱਗ ਜਿਹੀ ਵਾਈਬ ਹੁੰਦੀ ਉਹਦੀ, ਕੁਛ ਵੱਖਰਾ ਜਿਹਾ ਹੁੰਦਾ। ਜਿਹੜਾ ਇੱਥੋਂ ਦਾ ਡਾਊਨਟਾਊਨ ਆ, ਉਹ ਇੱਕ ਆਪਣਾ ਕੈਰੋ ਦਾ ਵੱਖਰਾ ਹੈਗਾ। ਕਈ ਦੇਸ਼ਾਂ 'ਚ ਮੋਟਰਸਾਈਕਲ ਨਹੀਂ ਦੇਖਣ ਨੂੰ ਮਿਲਦੇ ਹੁੰਦੇ ਸਾਨੂੰ, ਤੇ ਇੱਥੇ ਮੋਟਰਸਾਈਕਲ ਆਮ ਚੱਲਦੇ ਆ, ਵਾਧੂ ਚੱਲਦੇ ਆ ਮੋਟਰਸਾਈਕਲ। ਹੁਣ ਅਸੀਂ ਜਾਣਾ ਬਾਜ਼ਾਰ, ਤੇ ਬਾਜ਼ਾਰ ਲਈ ਇਹ ਬੰਦਾ ਸਾਨੂੰ ਕਰਕੇ ਦੇਊ ਟੈਕਸੀ। Thank you, ਸ਼ੁਕਰਾਨ ਸ਼ੁਕਰਾਨ।
ਖਾਨਨ ਖਲੀਲੀ।
ਲੈ ਐ ਬੰਦੇ ਚੰਗੇ ਆ, ਦੇਖ ਲਓ ਗੱਡੀ ਗੁੱਡੀ ਖੜਾ ਕੇ ਨਾ ਤੇ ਰੋਕ ਕੇ ਆਪ ਹੀ ਕਹਿੰਦਾ ਮੈਂ ਰੇਟ ਕਰਕੇ ਦਿੰਦਾ ਤੁਹਾਨੂੰ, ਕਹਿੰਦਾ ਨਹੀਂ ਤੁਹਾਨੂੰ ਤਾਂ ਠੱਗ ਲੈਣਗੇ ਵੀ ਕਿੰਨੇ ਪੈਸੇ ਲੈਂਦੇ ਆ।
ਓ
ਜੀ ਪੁੱਛ ਲਿਓ ਪਹਿਲਾਂ,
ਓਕੇ, ਫਾਈਵ ਜ਼ੀਰੋ।
ਇਜਿਪਟ ਆ ਕੇ ਨਾ ਭਰੋਸਾ ਨਾ ਕਰਿਓ, ਪਹਿਲਾਂ ਪੁੱਛ ਲਿਆ ਕਰਿਓ। ਤੇ ਮਾਰਕੀਟ ਹੁੰਦੇ ਹੋਏ ਫਿਰ ਅਸੀਂ ਜਾਣਾ ਹੈਗਾ ਸਾਡੇ ਹੋਟਲ ਨੂੰ, ਤੇ ਹੋਟਲ ਜਾ ਕੇ ਚੈੱਕ ਇਨ ਕਰਾਂਗੇ ਤੇ ਨਾਲ ਉੱਥੇ ਹੀ ਅੱਜ ਦਾ ਜਿਹੜਾ ਵਲੌਗ ਆਪਾਂ ਸਮਾਪਤ ਕਰਾਂਗੇ। ਦੇਖੋ ਇਹਨੇ ਵੀ ਜਵਾਬ ਦਿੱਤਾ, ਜ਼ਿਆਦਾ ਮੰਗਦਾ ਉਹ।
ਹਾਂ,
How much? ਹਾਂ six zero, it's okay, no problem, okay.
six zero. Okay, six zero, yeah.
ਬਹਿ ਜਾਓ ਬਹਿ ਜਾਓ, ਕੋਈ ਨਹੀਂ, ਸੱਠ ਰੁਪਏ ਦਾ ਕੀ ਹੈ।
Thank you.
Thank you, thank you, ਸ਼ੁਕਰਾਨ ਸ਼ੁਕਰਾਨ ਸ਼ੁਕਰਾਨ। ਹੂੰ ਬੰਦੇ ਯਾਰ ਹੋਣ ਜਿਵੇਂ ਮਰਜ਼ੀ ਇੱਥੇ ਦੇ, ਤੇ ਪਰ ਹਸਮੁਖ ਬਹੁਤ ਆ ਯਾਰ, ਹੱਸਦੇ ਬਹੁਤ ਹੈ, ਗੱਲਾਂ ਸੁਣਾਉਂਦੇ ਟਕੇ ਟਕੇ ਦੀਆਂ ਤੁਹਾਨੂੰ।
ਪਰ ਸਾਨੂੰ ਸਮਝ ਨਹੀਂ ਆਉਂਦੀ ਆ।
ਇਹਨਾਂ ਨੂੰ ਲੈਂਗੁਏਜ ਭਾਵੇਂ ਤੁਹਾਨੂੰ ਨਹੀਂ ਆਉਂਦੀ, ਪਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਹੈਗੇ।
ਰਿਲੀਜੀਅਸ ਵੀ ਬਹੁਤ ਹੈ ਨਾ ਹਰੇਕ ਜਿਵੇਂ।
ਹਾਂ, ਧਾਰਮਿਕ ਬਹੁਤ ਹੈ। ਹਾਂ, ਕਿਸੇ ਗਾ ਆਪਾਂ ਗਾਣਾ ਨਹੀਂ ਵੱਜਦਾ ਦੇਖਿਆ ਹੈ ਨਾ, ਧਾਰਮਿਕ ਹੈ, ਰਿਲੀਜੀਅਸ ਹੀ ਚੱਲਦੇ ਆ।
ਹਾਂ, ਮਤਲਬ ਧਾਰਮਿਕ ਚੀਜ਼ਾਂ ਚੱਲਦੀਆਂ।
ਇਹ ਅਸੀਂ ਪਹੁੰਚ ਗਏ ਸਾਡੇ ਹੋਟਲ ਤੇ ਚੈੱਕ ਇਨ ਕਰ ਲਈਏ ਪਹਿਲਾਂ। ਤੇ ਇਹ ਜਿਵੇਂ ਤੁਹਾਨੂੰ ਦੱਸਿਆ, ਅਸੀਂ ਸ਼ਹਿਰ ਤੋਂ ਮੇਨ ਜਿਹੜਾ ਕਾਇਰੋ ਸਿਟੀ ਆ ਉਹਦੇ ਤੋਂ ਦੂਰ ਆਏ ਆ। ਗੀਜ਼ਾ ਇੱਕ ਅਲੱਗ ਸਿਟੀ ਪੈਂਦਾ, ਇੱਥੋਂ ਕਹਿੰਦੇ ਆ ਵੀ ਪਿਰਾਮਿਡ ਆ ਜਿਹੜੇ ਆਸਾਨੀ ਨਾਲ ਦੇਖੇ ਜਾ ਸਕਦੇ ਹੈਗੇ। ਇਹ ਦੇਖੋ ਹੋਟਲ ਵਾਲਿਆਂ ਨੇ ਵੀ ਆਹ ਰੱਖੇ ਹੋਏ ਨੇ, ਮੰਮੀ ਬੋਲ ਦਿੰਦੇ ਆ ਇਹਨਾਂ ਨੂੰ। ਇਜਿਪਟ ਦਾ ਇੱਕ ਨਾ ਪੁਰਾਣਾ ਇਤਿਹਾਸ ਹੈ ਬਹੁਤ ਜ਼ਿਆਦਾ, ਤੇ ਇਹ ਤੁਹਾਨੂੰ ਆਉਣ ਵਾਲੇ ਵਲੌਗਸ ਦੇਖਣ ਨੂੰ ਮਿਲਦੀਆਂ ਰਹਿਣਗੀਆਂ ਜਿਹੜੀਆਂ ਇਹ ਮਮੀਜ਼ ਇਜਿਪਟ ਦੀਆਂ।
ਮੈਨੂੰ ਲੱਗਦਾ ਇਜਿਪਟ ਦੀ ਪਛਾਣ ਵੀ ਇਹੀ ਹੈ ਨਾ ਜ਼ਿਆਦਾਤਰ।
ਹਾਂਜੀ ਹਾਂਜੀ ਹਾਂਜੀ।
ਹੋਟਲ 'ਚ ਨਾ ਜਿੰਨੀਆਂ ਵੀ ਪੇਂਟਿੰਗਸ ਬਣੀਆਂ ਹੋਈਆਂ ਦੇਖ ਲਓ, ਇੱਥੋਂ ਦੀ ਹਿਸਟਰੀ ਨੂੰ ਸਾਰੀਆਂ ਰੀਪ੍ਰਜ਼ੈਂਟ ਕਰਦੀਆਂ, ਭਾਵੇਂ ਇਹ ਹੈ ਤੇ ਭਾਵੇਂ ਇੱਕ ਉਹ ਸਾਹਮਣੇ ਲੱਗੀ ਹੋਈ ਹੈ ਪਿਰਾਮਿਡਸ ਨੂੰ, ਆਹ ਸਪੈਨਿਕਸ ਹੈ।
ਇੱਥੇ ਵੀ ਬਣਿਆ ਹੋਇਆ ਰਿਪਨ, ਆ ਦੇਖੋ।
ਹਾਂਜੀ, ਬਾਹਲੇ ਜਾਣੇ ਤਾਂ ਖੁਸ਼ੀ ਇਹਨੂੰ ਲਿਊਮੀਨਾਤੀ ਨਾਲ ਜੋੜਦੇ ਰਹਿੰਦੇ ਸੀ ਪਹਿਲਾਂ ਕਿ ਲਿਊਮੀਨਾਤੀ ਹੈ।
ਹਾਂ
ਇੱਥੇ ਪਿਰਾਮਿਡ 'ਚ ਇੱਕ ਅੱਖ ਜੀ ਬਣਾਉਂਦੇ ਸੀ ਵੀ ਰਹੱਸ ਹੈ। ਉਹ ਸਾਹਮਣੇ ਵੀ ਦੇਖੋ ਪੇਂਟਿੰਗ ਤੁਹਾਡੇ।
ਹੂੰ ਆ ਸੀ ਆ ਸੀ ਆ ਬਣੀ ਹੋਈ ਹੈ।
ਹਾਂਜੀ ਹਾਂਜੀ, ਇੱਥੇ ਬਣੀ ਹੋਈ ਹੈ। ਹਾਂ, ਆਹ ਦੇਖੋ, ਇਹਨੂੰ ਕਹਿੰਦੇ ਸੀ ਵੀ ਰਹੱਸ ਹੈ ਇਹ ਇੱਕ।
ਹੂੰ ਆ ਸੀ।
ਲਓ ਜੀ, ਲਿਫਟ ਆ ਗਈ ਹੁਣ ਸਾਡੀ। ਲੈ ਵੀ ਕਮਰਾ ਦੇਖੀਏ ਕਿਹੋ ਜਿਹਾ ਹੋਟਲ ਦਾ, ਕੁਝ ਹੀ ਸੋਹਣਾ ਲੱਗ ਰਿਹਾ ਹੈ ਨਾ।
ਹੂੰ
ਉਹ ਆ ਵੀ ਪਿਰਾਮਿਡਸ ਬਣਾਏ ਹੋਏ ਆ, ਤੁਹਾਨੂੰ ਪਤਾ ਹੈ ਲਿਫਟ 'ਚ ਆ ਸਾਰੇ ਹੈਂ ਹਨਾ ਪਿਰਾਮਿਡਸ ਬਣਾਏ ਹੋਏ ਆ।
ਆ ਦੇਖੋ। ਹੂੰ
ਦੋ ਸੌ ਨੌ ਇਹ ਆ ਗਿਆ ਜੀ ਆਪਣਾ ਕਮਰਾ। ਵਾਹ, ਸੋਹਣਾ ਯਾਰ ਹੈ, ਹੂੰ ਬਹੁਤ ਸੋਹਣਾ ਬਣਿਆ।
ਹੂੰ ਵਧੀਆ ਬਣਾਇਆ।
ਇੰਨੇ ਸੋਹਣੇ ਦੀ ਨਾ ਮੈਂ ਉਮੀਦ ਨਹੀਂ ਕੀਤੀ ਸੀ, ਕਿਉਂਕਿ ਜਿਹੜਾ ਇਜਿਪਟ ਹੈਗਾ, ਮਤਲਬ ਖਾਸ ਕਰਕੇ ਕਾਇਰੋ ਜਿਹੜੀ ਇਹ ਕੈਪੀਟਲ ਸਿਟੀ ਹੈ ਨਾ, ਕੰਜਸਟਡ ਬਹੁਤ ਹੈ, ਜਿੰਨੇ ਵੀ ਮਤਲਬ ਹੋਟਲ ਹੈ ਹੋਰ ਹੈ ਸਾਰੇ। ਪਰ ਇੱਕ ਗੱਲ ਦੀ ਸਾਨੂੰ ਐ, ਇਹਨਾਂ ਨੇ ਜਦੋਂ ਆਨਲਾਈਨ ਬੁੱਕ ਕੀਤਾ ਸੀ ਨਾ, ਉਦੋਂ ਦਿਖਾਇਆ ਸੀ ਵੀ ਕਮਰੇ ਦੇ ਵਿੱਚੋਂ ਜਿਹੜਾ ਪਿਰਾਮਿਡਸ ਦਾ ਵਿਊ ਹੈ ਉਹ ਦਿਖਦਾ ਹੈਗਾ, ਤੇ ਬਟ ਉਹ ਐਵੇਂ ਦਾ ਹੁਣ ਇੱਥੇ ਕੁਝ ਨਹੀਂ ਹੈਗਾ, ਇੰਨਾ ਕੁ ਤਾਂ ਚਲੋ ਚੱਲਦਾ ਹੁੰਦਾ। ਤੇ ਰਿਸੈਪਸ਼ਨਿਸਟ ਦੱਸਦਾ ਸੀਗਾ, ਕਹਿੰਦਾ ਰੂਫ ਟੌਪ ਤੋਂ ਸਾਰਾ ਵਿਊ ਦਿਖਦਾ। ਤੇ ਛੱਤ ਤੇ ਹੁਣ ਉੱਪਰਲੇ ਪਾਸੇ ਚੱਲਦੇ ਆ ਤੇ ਉੱਥੇ ਹੀ ਅੱਜ ਦਾ ਵਲੌਗ ਸਮਾਪਤ ਕਰਾਂਗੇ, ਉੱਥੋਂ ਦੇਖਦੇ ਆ ਵਿਊ ਕਿਹੋ ਜਿਹਾ ਦਿਖਦਾ। ਇਹ ਅਸੀਂ ਪਹੁੰਚ ਗਏ ਹੁਣ ਸਾਡੇ ਹੋਟਲ ਦੀ ਛੱਤ ਤੇ। ਵਾਹ, ਕੀ ਬਾਤ ਹੈ! ਦੇਖੋ ਵੀ ਪਹਿਲੀ ਝਲਕ ਜਿਹਦੇ ਕਰਕੇ ਅਸੀਂ ਇਜਿਪਟ ਆਏ ਹਾਂ, ਪਿਰਾਮਿਡਸ ਦੀ।
ਕਿੰਨੇ ਸੋਹਣੇ ਲੱਗ ਰਹੇ ਆ ਨਾ।
ਤੇ ਸਾਡੇ ਹੋਟਲ ਤੋਂ ਇਹ ਸਾਰੇ ਪਿਰਾਮਿਡ ਦਿਖਦੇ ਆ। ਤੇ ਹਾਂਜੀ, ਬਹੁਤ ਵੱਡੇ ਲੱਗਦੇ ਹਨ।
ਇਹ ਤਾਂ ਕਾਫੀ ਵੱਡੇ ਆ ਨਾ ਰਿਪਨ। ਉਦਾਂ ਐ ਲੱਗਦਾ ਸੀ ਵੀ ਅਹ, ਜਿਵੇਂ ਇੱਕ ਬਿਲਡਿੰਗ ਹੁੰਦੀ ਆ ਵੀ ਇੱਕ ਬਿਲਡਿੰਗ ਜਿੱਡੇ ਹੋਣਗੇ, ਬਟ ਆਪਾਂ ਸਿਕਸਥ ਫਲੋਰ ਤੇ ਖੜੇ ਆ ਹੁਣ।
ਸਹੀ ਹੈ, ਸਹੀ ਹੈ। ਹਾਂਜੀ ਹਾਂਜੀ, ਕਾਫੀ ਉੱਚੇ ਹੈਗੇ।
ਹੂੰ
ਤੇ ਇਹ ਹੁਣ ਤੁਹਾਨੂੰ ਆਉਣ ਵਾਲੇ ਵਲੌਗ 'ਚ ਦੇਖਣ ਨੂੰ ਮਿਲਣਗੇ। ਤੇ ਕਿੰਨੇ ਦਿਖਦੇ? ਇੱਕ, ਦੋ, ਤਿੰਨ, ਤੇ ਬਾਕੀ ਉਹ ਨਿੱਕੇ ਨਿੱਕੇ ਦੂਰ, ਜਿੰਨੀ ਜਿੰਨੀ ਦੂਰ ਆ ਉਹਨੇ ਨਿੱਕੇ ਨਿੱਕੇ ਦਿਖੀ ਜਾਂਦੇ।
ਉਹ ਉੱਥੇ ਨਿੱਕੇ ਹੋ ਗਏ। ਹਾਂ, ਮੈਨੂੰ ਲੱਗਦਾ ਉਹ ਦੂਰੋਂ ਫਿਰ ਇਹ ਨਿੱਕੇ ਲੱਗਣਗੇ ਆਪਾਂ ਨੂੰ।
ਇਹ ਸਾਰਾ ਉੱਪਰਲਾ ਪਾਸਾ ਹੈਗਾ ਸਾਡੇ ਹੋਟਲ ਦਾ, ਸਾਰਾ ਸ਼ਹਿਰ ਦਿਖਦਾ ਇੱਥੋਂ, ਆਲਾ ਦੁਆਲਾ ਵਧੀਆ ਦਿਖਦਾ ਹੈਗਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਮਿਸਰ 'ਚ ਸਾਡਾ ਪਹਿਲਾ ਦਿਨ, ਤੇ ਸਪੈਸ਼ਲੀ ਅਸੀਂ ਇਹਨਾਂ ਨੂੰ ਦੇਖਣ ਆਏ ਆ। ਹਰ ਇੱਕ ਦਾ ਸੁਪਨਾ ਹੁੰਦਾ ਹੈ ਕਿ ਦੁਨੀਆ ਦੇ ਜਿਹੜੇ ਅਜੂਬੇ ਹੈ ਉਹ ਅਸੀਂ ਦੇਖ ਸਕੀਏ ਜਿੰਨੇ ਕੁ ਹੋ ਸਕਦੇ। ਦੁਨੀਆ ਦੇ ਜਿੰਨੇ ਅਜੂਬੇ ਆ ਉਹਨਾਂ ਚੋਂ ਇੱਕ ਹੈ। ਤੇ ਹੁਣ ਇਹ ਕਿਹੋ ਜਿਹਾ, ਕਿਉਂ ਬਣਾਏ ਗਏ, ਕਦੋਂ ਬਣੇ ਤੇ ਕਿਹਨੇ ਬਣਾਏ, ਕੀ ਪਿਰਾਮਿਡਸ ਦਾ ਰਹੱਸ ਹੈ, ਹੁਣ ਤੱਕ ਸਾਰਾ ਸੁਣਦੇ ਹੁੰਦੇ ਸੀਗੇ, ਤੇ ਉਹ ਤੁਹਾਨੂੰ ਆਉਣ ਵਾਲੇ ਵਲੌਗ 'ਚ ਦਿਖਾਵਾਂਗੇ। ਆਉਣ ਵਾਲੇ ਵਲੌਗ 'ਚ ਆਪਾਂ ਪੂਰਾ ਟੂਰ ਕਰਨਾ ਇਹਨਾਂ ਦਾ, ਇਹਨਾਂ ਦੇ ਅੰਦਰ ਵੀ ਜਾ ਸਕਦੇ ਆ, ਬਾਹਰੋਂ ਤਾਂ ਜਿਵੇਂ ਤੁਹਾਨੂੰ ਦੇਖਦੇ ਆ ਸਾਰਾ ਹੈਗੀ ਹੈ। ਸੋ ਤੁਸੀਂ ਇੰਤਜ਼ਾਰ ਕਰਿਓ ਨਵੇਂ ਵਲੌਗ ਦਾ ਈਜਿਪਟ ਤੋਂ। ਮਿਲਦੇ ਆ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।